ਜਦੋਂ ਅਸੀਂ ਘੋੜਿਆਂ ਵਾਲੀ ਕੋਈ ਇੰਟਰਵਿਊ ਸੁਣਦੇ ਆਂ ਜਾਂ ਵੇਖਦੇ ਆਂ ਤਾਂ ਸਾਨੂੰ ਐਂ ਲੱਗਦਾ ਯਾਰ ਇਹ ਬੜਾ ਮਹਿੰਗਾ ਜਿਹਾ ਕੰਮ ਆ, ਆਮ ਬੰਦਾ ਘੋੜਾ ਰੱਖ ਨਹੀਂ ਸਕਦਾ, ਇਹ ਬੜਾ ਅਮੀਰਾਂ ਦਾ ਸ਼ੌਂਕ ਆ। ਪਰ ਇਹੋ ਜਿਹੀ ਗੱਲ ਨਹੀਂ ਯਾਰ। ਅੱਜ ਦੀ ਇੰਟਰਵਿਊ ਦੇ ਵਿੱਚ ਜਿਸ ਗੱਭਰੂ ਦੇ ਕੋਲ ਅਸੀਂ ਆਏ ਆ ਨਾ, ਉਹਦੇ ਕੋਲੋਂ ਆਹੀ ਜਾਣਕਾਰੀ ਲਈ ਆ ਕਿ ਜੇ ਆਮ ਜਿਹਾ ਬੰਦਾ ਘੋੜਿਆਂ ਦਾ ਕਾਰੋਬਾਰ ਕਰਨਾ ਚਾਹੁੰਦਾ, ਸ਼ੌਂਕ ਨੂੰ ਰੱਖਣਾ ਚਾਹੁੰਦਾ ਤਾਂ ਕਿੰਨੇ ਕੁ ਪੈਸੇ ਲੱਗਦੇ ਆ ਤੇ ਕੰਮ ਇਹ ਮੁਨਾਫੇ ਦਾ ਹੈਗਾ ਕਿ ਨਹੀਂ। ਪੂਰੀ ਗੱਲਬਾਤ ਗੌਰ ਨਾਲ ਸੁਣਨ ਵਾਲੀ ਆ। ਅਸੀਂ ਪਹੁੰਚੇ ਆ ਚੰਡੀਗੜ੍ਹ kharar ਦੇ ਨੇੜੇ ਪਿੰਡ ਆ ਮੈਣ ਮਾਜਰੀ ਤੇ ਨਾਮ ਹੈ ਉਸ ਨੌਜਵਾਨ ਦਾ Pardan Mavi। ਸੋ ਆਓ ਬਾਈ ਨਾਲ ਕਰਦੇ ਆ ਗੱਲਬਾਤ ਤੇ ਜਾਣਦੇ ਆ ਕਿ ਘੋੜਿਆਂ ਦਾ ਕੰਮ ਕਿੰਨਾ ਕੁ ਲਾਹੇਵੰਦ ਹੈ।
ਘੋੜਾ ਇਦਾਂ ਦੀ ਚੀਜ਼ ਆ ਵੀ ਜਿਹੜੇ ਤੁਸੀਂ ਕਿਸੇ ਨੂੰ ਕਹਿ ਦੋ ਵੀ ਅਸੀਂ ਵੇਚਣਾ ਹੈ ਤਾਂ ਇਹ ਵਿਕਦੇ ਨਹੀਂ ਵੀਰ, ਕੋਈ ਲੈ ਕੇ ਨਹੀਂ ਜਾਂਦਾ।
ਹਾਂ।
ਜੇ ਆਪਾਂ ਕਹਿ ਦਈਏ ਵੀ ਨਹੀਂ ਅਸੀਂ ਦੇਣਾ ਨਹੀਂ ਤਾਂ ਤੁਹਾਡੇ ਖਰੀਦਦਾਰ ਬਹੁਤ ਖੜ੍ਹਦੇ ਨੇ। ਇਹ ਤਾਂ ਯਾਰ ਜਿਹਦੇ ਘਰੇ ਆ ਗਏ ਵੀਰ, ਮੈਨੂੰ ਨਹੀਂ ਲੱਗਦਾ ਵੀ ਉਹ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਰਹੂਗੀ। ਇਹਨਾਂ ਨੇ ਰੱਖਿਆ ਹੁਣ ਜਿਨ੍ਹਾਂ ਨੇ ਕੋਈ ਪਾਉਣਾ ਹੀ ਨਹੀਂ, ਇੱਕ ਜਗ੍ਹਾ ਬੰਨ੍ਹ ਤੇ ਉਹਦਾ ਫਿਰ ਦੁਰਾਸੀ ਦੇ ਦੇਣਗੇ। ਇਹ ਕਹਾਵਤ ਬਣਾਤੀ ਸੀ ਵੀ ਲੋਕ ਘੋੜਿਆਂ ਨੂੰ ਮੰਨ ਲਓ ਵੀ ਪਸੰਦ ਨਾ ਕਰਨ, ਵੀ ਇਹਨਾਂ ਦੇ ਘਰੋਂ ਇਹਨਾਂ ਦੀਆਂ ਸਰਦਾਰੀਆਂ ਮਤਲਬ ਵੀ ਇਹ ਆਮ ਹੋ ਜਾਣ।
ਲਓ ਬਈ, ਅੱਜ ਦੀ ਵੀਡੀਓ ਜਿਹੜੀ ਆ ਨਾ, ਇਹਦੇ 'ਚ ਸ਼ੌਂਕ ਦੀ ਗੱਲ ਤਾਂ ਅਸੀਂ ਕਰਨੀ ਓ ਕਰਨੀ ਆ ਤੇ ਨਾਲੋਂ ਨਾਲ ਸ਼ੌਂਕ ਨੂੰ ਤੁਸੀਂ ਕਿੱਤਾ ਕਿਵੇਂ ਬਣਾ ਸਕਦੇ ਹੋ। ਮੇਰੇ ਖੁਦ ਦੇ ਲਈ ਵੀ ਜਿਹੜੀ ਆ ਬਹੁਤ ਗੱਲਾਂ ਜਿਹੜੀਆਂ ਉਹ ਅੱਜ ਜਾਣਕਾਰੀ ਵਾਲੀਆਂ ਮਿਲਣਗੀਆਂ, ਕਿਉਂਕਿ ਘੋੜਿਆਂ ਦਾ ਕਾਰੋਬਾਰ ਆਮ ਬੰਦਾ ਜਿਹੜਾ ਆ ਨਾ, ਖੇਤੀਬਾੜੀ ਕਰਨ ਵਾਲਾ ਜਾਂ ਨਾਲ ਵੱਧ ਤੋਂ ਵੱਧ ਦੁੱਧ ਦਾ ਜਾਂ ਕਹਿ ਲਓ ਡੰਗਰ ਵੱਛੇ ਦਾ ਕੰਮ ਕਰਨ ਵਾਲਾ, ਉਹ ਨਹੀਂ ਸੋਚਦਾ। ਅਗਲਾ ਕਹਿੰਦਾ ਯਾਰ ਬੜਾ ਮਹਿੰਗਾ ਜਿਹਾ ਸੌਦਾ, ਜੇ ਮਹਿੰਗਾ ਵੀ ਹੈ ਤਾਂ ਕਿੰਨਾ ਕੁ ਹਨਾ, ਜੇ ਅਸੀਂ ਕਰਨਾ ਤਾਂ ਕਿਵੇਂ ਕਰ ਸਕਦੇ ਹਾਂ। ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਮੇਰੇ ਨਾਲ ਹੈ ਮਾਵੀ ਸਟੱਡ farm ਤੋਂ ਬਾਈ ਮਾਵੀ, ਜਿਹੜਾ ਆ ਪ੍ਰਧਾਨ ਮਾਵੀ ਕਹਿ ਕੇ ਤੁਸੀਂ ਜਾਣਦੇ ਹੋ। ਚੰਡੀਗੜ੍ਹ ਦੇ ਅਸੀਂ ਬਾਹਲਾ ਦੂਰ ਨਹੀਂ ਹੈਗੇ ਇਸ ਵੇਲੇ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪਿੰਡ ਮੈਣ ਮਾਜਰੀ ਆ ਤੇ ਬਾਈ ਮਾਵੀ ਮੇਰੇ ਨਾਲ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ ਜੀ ਆਇਆਂ ਨੂੰ, ਐਨ ਚੜ੍ਹਦੀ ਕਲਾ ਵੀਰ। ਤੁਹਾਡਾ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਹੈ ਜੀ।
ਅੱਛਾ, ਘੋੜਿਆਂ ਦਾ ਹੈ ਨਾ, ਮੈਂ ਸ਼ੁਰੂ 'ਚ ਦੇਖੋ ਗੱਲ ਇਹ ਕਹਿਤੀ ਵੀ ਮੈਂ ਵੀ ਬਹੁਤ ਕੁਝ ਸਿੱਖਣਾ ਵੀ ਘੋੜਿਆਂ ਦੇ ਵਿੱਚ ਕਿੰਨੀ ਕੁ ਕਮਾਈ ਆ ਜਾਂ ਇਹਨੂੰ ਆਮ ਬੰਦਾ ਕਰ ਸਕਦਾ ਕਿ ਨਹੀਂ ਕਰ ਸਕਦਾ ਹੈਗਾ, ਹਨਾ।
ਹਾਂਜੀ ਹਾਂਜੀ।
ਪਹਿਲਾਂ ਇਹ ਦੱਸੋ ਵੀ ਤੁਹਾਡਾ ਇਹ ਸ਼ੌਂਕ ਜਿਹੜਾ ਆ ਨਾ, ਵੀ ਇਹ ਤੁਹਾਨੂੰ ਸ਼ੌਂਕ ਪਿਆ ਜਾਂ ਪਰਿਵਾਰ 'ਚ ਪਹਿਲਾਂ ਤੋਂ ਚੱਲਦਾ ਆ ਰਿਹਾ ਵੀ ਘੋੜੇ ਰੱਖਿਆ ਤੁਸੀਂ ਨੇ?
ਸ਼ੌਂਕ ਵੀਰ ਮਤਲਬ ਹੈ ਤਾਂ ਪਹਿਲਾਂ ਤੋਂ ਹੀ ਆ, ਪਰ ਜਾਣੀ ਆਪਾਂ ਜਾਣੀ ਲਗਾਤਾਰ ਰੱਖੇ ਆ।
ਹਾਂ।
ਪਹਿਲਾਂ ਬਾਪੂ ਉਹਨਾਂ ਨੇ ਵੀ ਰੱਖੇ ਸੀ, ਦਾਦਾ ਜੀ ਨੇ ਵੀ ਮੇਰਿਆਂ ਨੇ, ਮਤਲਬ ਉਹਨਾਂ ਨੂੰ ਵੀ ਸੀਗਾ ਸ਼ੌਂਕ, ਉਹ ਜਾਣੀ ਬਲਦ ਰੱਖਦੇ ਸੀ ਜ਼ਿਆਦਾ।
ਹੂੰ।
ਆਪਾਂ ਨੂੰ ਜਾਣੀ ਘੋੜਿਆਂ ਦਾ ਜ਼ਿਆਦਾ ਹੋ ਗਿਆ।
ਹਾਂ।
ਪਹਿਲਾਂ ਸ਼ੌਂਕ ਨੂੰ ਰੱਖੇ ਸੀ, ਫਿਰ ਹੁਣ 5-7 ਸਾਲ ਤੋਂ ਆਪਣਾ ਬਿਜ਼ਨਸ ਬਣਾ ਲਿਆ ਸੀ, ਜਾਣੀ ਬਾਬੇ ਦੀ ਕਿਰਪਾ ਨਾਲ ਯਾਨੀ ਬਿਜ਼ਨਸ ਸਮਝ ਕੇ ਕੀਤਾ ਤਾਂ ਕਮਾਈ ਵੀ ਬੜੀ ਹੋਈ ਆ।
ਹੂੰ।
ਹਾਂਜੀ
ਅੱਛਾ, ਮਤਲਬ ਬੱਗੇ ਬੱਗੇ ਬੈਲਾਂ ਤੋਂ ਹੁਣ ਨੁੱਕਰੇ ਨੁੱਕਰੇ ਘੋੜਿਆਂ ਤੇ ਆ ਗਏ ਤੁਸੀਂ।
ਹਾਂ ਜੀ ਹਾਂ, ਨੁਕਰਿਆਂ ਦਾ ਥੋੜ੍ਹਾ ਜਿਹਾ ਘੱਟ ਆ ਆਪਾਂ ਨੂੰ, ਮਾਰਵਾੜੀਆਂ ਦਾ, ਕਾਲਿਆਂ ਦਾ ਵੱਧ ਆ।
ਅੱਛਾ,
ਹਾਂ, ਨੁਕਰੇ ਉਵੇਂ ਸ਼ੌਂਕ ਨੂੰ ਕਿਤੇ ਵਧੀਆ ਮਿਲ ਜਾਂਦੇ ਆ ਤਾਂ ਲੈ ਆਈਦੇ ਆ।
ਇਹ ਮੋਟਾ ਜਿਹਾ ਫਰਕ ਹੁੰਦਾ ਕੀ ਹੈ ਵੈਸੇ ਵੀ ਨੁੱਕਰ?
ਨੁਕਰਾ ਵੀ ਰੰਗ ਹੀ ਹੁੰਦਾ ਵੈਸੇ, ਘੋੜੇ ਤਾਂ ਘੋੜੇ ਹੀ ਆ।
ਹਾਂ
ਜਿਹੜੇ ਚਿੱਟੇ ਹੁੰਦੇ ਆ, ਆਪਣੀ Punjab ਦੀ ਬਰੀਡ ਆ, ਉਹਨਾਂ ਨੂੰ ਮੰਨ ਲਓ ਨੁਕਰਾ ਕਹਿ ਦਿੰਦੇ ਆ।
ਹਾਂ।
ਹਾਂਜੀ
ਅੱਛਾ, ਇੱਕ ਤਾਂ ਹੈ ਨਾ ਵੀ ਅਗਲਾ ਕਹਿੰਦਾ ਯਾਰ ਵੀ ਸ਼ੌਂਕ ਨੂੰ ਇੱਕ ਅੱਧਾ ਜਾਨਵਰ ਰੱਖ ਲੈਂਦੇ ਆ, ਡੰਗਰਾਂ ਵੱਛਿਆਂ 'ਚ ਖੜ੍ਹਾ ਰਹੂਗਾ, ਨਾਲ ਪਲੀ ਜਾਊਗਾ, ਤੇ ਜਿਵੇਂ ਜਵਾਕ ਕੰਮੀ ਲੱਗਿਆ ਰਹਿੰਦਾ, ਕਈ ਵਾਰੀ ਹੁੰਦਾ ਵੀ ਹਾਂ ਵੀ ਭਾਈ ਕਿਸੇ ਪਰਿਵਾਰ 'ਚ ਕਿਸੇ ਦੇ ਮੁੰਡੇ ਨੂੰ ਸ਼ੌਂਕ ਪੈ ਗਿਆ, ਛੋਟੇ ਜਿਹੇ ਜਵਾਕ ਨੂੰ, ਹੈ ਨਾ, ਤੇ ਉਹਦਾ ਅੱਡ ਗੱਲ ਆ।
ਹਾਂਜੀ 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 ਹਾਂਜੀ
ਪਰ ਜਦੋਂ ਅਸੀਂ ਪ੍ਰੋਫੈਸ਼ਨਲੀ ਇਸ ਕੰਮ ਨੂੰ ਕਰਨਾ ਤਾਂ ਸਭ ਤੋਂ ਪਹਿਲਾਂ ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਜ਼ਰੂਰੀ ਚੀਜ਼ ਕੀ ਆ ਵੀ ਜਦੋਂ ਖਰੀਦਣ ਜਾਣਾ ਕਿਸੇ ਬੰਦੇ ਨੇ ਪਹਿਲਾਂ, ਸਭ ਤੋਂ ਪਹਿਲਾਂ ਉਹ ਕਿਹੜੀ ਚੀਜ਼ ਦੇਖ ਕੇ ਜਿਹੜਾ ਆ ਘੋੜੇ ਦਾ ਕੰਮ ਸ਼ੁਰੂ ਕਰੇ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਵੀਰ ਮੰਨ ਲਓ ਵੀ ਜਿਵੇਂ ਫਾਰਮਾਂ 'ਤੇ ਗੇੜਾ ਮਾਰੇ ਬੰਦਾ, ਮੰਡੀਆਂ ਮੁੰਡੀਆਂ 'ਤੇ ਦੇਖੇ, ਜਿਵੇਂ ਹੁਣ ਕਿਸੇ ਕੋਲੇ ਜਾਨਵਰ ਕੋਈ ਰੱਖਿਆ, ਉਹਦੇ ਨਾਲ ਜਾ ਕੇ ਉਹਨੂੰ ਪੁੱਛੇ ਹੈ ਨਾ ਵੀ ਕੀ ਦਾਣਾ ਫੱਕਾ ਤੁਸੀਂ ਪਾਉਂਦੇ ਆ।
ਹਾਂ। ਹੂੰ
ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਵੀ ਆਮ ਮਤਲਬ ਇਹਨਾਂ ਨੂੰ ਜਾਨਵਰਾਂ ਵਾਲਾ ਸਿਸਟਮ ਨਹੀਂ ਹੈਗਾ, ਜਿਵੇਂ ਆਪਣਾ ਇਨਸਾਨਾਂ ਵਾਲਾ ਸਿਸਟਮ ਆ ਉਹ ਮਿੱਧਾ ਇਹਦਾ, ਬੰਦਿਆਂ ਵਾਲਾ ਮਿੱਧਾ ਘੋੜੇ ਦਾ।
ਹੂੰ ਹੂੰ। ਅੱਛਾ।
ਜਿਵੇਂ ਆਪਾਂ ਖਾਂਦੇ ਹਾਂ, ਆਪਣਾ ਮਤਲਬ ਮਨ ਲੱਗਦਾ ਕਿਤੇ ਘੁੰਮ ਕੇ ਜਾਂ ਕੁਛ ਲਾ ਲਓ, ਉਹੀ ਕੰਮ ਘੋੜੇ ਦਾ।
ਹੂੰ। ਅੱਛਾ।
ਜੇ ਘੋੜੇ ਨੂੰ ਤੁਸੀਂ ਇੱਕੇ ਜਗ੍ਹਾ ਖੜ੍ਹੇ ਨੂੰ ਕੁਛ ਪਾਈ ਜਾਓਗੇ, ਖੁਆਈ ਜਾਓਗੇ, ਇਹਦਾ ਮੰਨ ਲਓ ਵੀ ਇਹਨੇ ਰਾਜੀ ਨਹੀਂ ਹੋਣਾ।
ਹਾਂ
ਜੇ ਤੁਸੀਂ ਬਾਹਰ ਅੰਦਰ ਇਹਦਾ ਕਿਤੇ ਗੇੜਾ ਮਰਵਾ ਲਿਆ, ਚਾਹੇ ਇਹਨੂੰ 1 ਕਿੱਲੋ ਦਾਣਾ ਪਾ ਦਿਓ, ਕਿਤੇ ਬਾਹਰ ਖੁੱਲ੍ਹਾ ਛੱਡਤਾ, ਇਹਦੇ ਨਾਲ 4 ਮਿੰਟ ਗੱਲਾਂ ਕਰ ਲਈਆਂ ਖੜ੍ਹ ਕੇ, ਇਹ ਸਮਝਦੇ ਆ ਵੀਰ ਸਾਰੀਆਂ ਗੱਲਾਂ।
ਹਾਂ।
ਹੁਣ ਆਪਾਂ ਗੱਲਾਂ ਕਰਦੇ ਹਾਂ, ਇਹਨਾਂ ਨੂੰ ਸਭ ਸਮਝ ਆਉਂਦਾ, ਇੱਕ ਬੋਲਦੇ ਨਹੀਂ ਬਸ।
ਮੈਂ ਨਾ ਇੱਕ ਰਿਸ਼ਤੇਦਾਰੀ 'ਚ ਗਿਆ, ਉੱਥੇ ਉਹਨਾਂ ਨੇ ਜਿਵੇਂ ਮੈਂ ਗੱਲ ਕਰੀ ਕਿ ਇੱਕ ਦੋ ਕੁ ਸ਼ੌਂਕ ਨੂੰ ਰੱਖੇ ਹੋਏ ਜਾਨਵਰ ਵਿੱਚ ਇਹ ਡੰਗਰਾਂ ਦੇ, ਉਹਨਾਂ ਦਾ ਜਿਹੜਾ ਹੈ ਨਾ ਨੌਕਰ ਰੱਖਿਆ ਹੋਇਆ, ਉਹ ਤੂੜੀ ਛਾਣੀ ਜਾਵੇ।
ਹਾਂਜੀ ਹਾਂ ਹਾਂਜੀ ਹਾਂਜੀ।
ਮਹਾਂ ਵੀ ਇਹ ਕਹਿੰਦੇ ਇਹ ਘੋੜੇ ਵਾਸਤੇ, ਤੇ ਮੈਨੂੰ ਤਾਂ ਉੱਥੋਂ ਐਂ ਲੱਗੇ ਵੀ ਇਹਦੀ ਸਾਂਭ ਸੰਭਾਲ ਬੜੀ ਔਖੀ ਹੋਣੀ ਹੈ ਨਾ।
ਅੱਛਾ ਜੀ। ਹਾਂਜੀ। ਨਹੀਂ ਨਹੀਂ, ਸਾਂਭ ਸੰਭਾਲ ਤਾਂ ਵੀਰ ਤੂੜੀ ਛਾਨਣ ਦਾ ਇਹ ਹੁੰਦਾ ਸਿਸਟਮ, ਹੁਣ ਅੱਗੇ ਵਾਲਾ ਤਾਂ ਹੜੰਬਿਆਂ ਦੀਆਂ ਹੁੰਦੀਆਂ ਸੀ ਤੂੜੀਆਂ, ਹੁਣ ਜਿਵੇਂ ਰੀਪਰ ਬਣਾਉਂਦੇ ਹਾਂ ਅਤੇ ਉਹਦੇ ਨਾਲ ਮਿੱਟੀ ਮੁੱਟੀ ਆ ਜਾਂਦੀ ਹੈ ਵਿੱਚ, ਉਹ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਛਾਨਣਾ ਪੈਂਦਾ।
ਇਹਦਾ ਖਾਣ ਪੀਣ ਕੀ ਆ, ਇਹ ਵੀ ਨਾਲ ਦੱਸਿਓ ਜ਼ਰੂਰ। ਹਾਂ
ਜਦੋਂ ਆਪਾਂ ਦਾਣਾ ਪਾਉਂਦੇ ਹਾਂ ਨਾ ਵਿੱਚ ਤੂੜੀ ਦੇ, ਗਿੱਲਾ ਕਰਕੇ ਦਾਣਾ ਪਾ ਦਿੰਦੇ ਹਾਂ, ਉਹ ਫਿਰ ਕਈ ਵਾਰੀ ਮਿੱਟੀ ਨਾਲ ਚਲੇ ਜਾਂਦੀ ਹੈ, ਦਰਦ ਮਨਾ ਜਾਂਦੇ ਆ, ਕਿਉਂਕਿ ਇਹਨਾਂ ਦਾ ਮੱਝਾਂ ਵਾਲਾ ਕੰਮ ਨਹੀਂ ਹੁੰਦਾ ਵੀ ਜਗਾਲੀ ਨਹੀਂ ਕਰਦੇ ਇਹ।
ਹਾਂ। ਹੂੰ।
ਇਹਨਾਂ ਨੇ ਜਿਵੇਂ ਹੁਣ ਕੋਈ ਮਿੱਟੀ ਮੁੱਟੀ ਅੰਦਰ ਚਲੇ ਗਈ, ਉਹਦੇ ਨਾਲ ਪੇਟ 'ਚ ਦਰਦ ਹੋਣ ਲੱਗ ਜਾਂਦਾ, ਉਹ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ।
ਹਾਂ।
ਬਾਕੀ ਉਵੇਂ ਖਾਣ ਪੀਣ ਨੂੰ ਤਾਂ ਵੀ ਨੋਰਮਲ ਜੌਂ ਜਵੀ ਹੋ ਗਿਆ ਹੈ ਨਾ, ਜਿਵੇਂ ਹਰਾ ਚਾਰਾ ਵੀ ਪੈ ਜਾਂਦਾ, ਕੋਈ ਐਡੀ ਬਾਹਲੀ ਡਾਈਟ ਨਹੀਂ ਹੈਗੀ ਇਹਨਾਂ ਦੀ।
ਹੂੰ। ਤੁਸੀਂ ਆਹ ਜਿਹੜਾ ਨਾ ਇੱਕ ਅੰਦਰ ਕੋਠਾ ਭਰਿਆ ਹੋਇਆ ਇਹ ਮੈਂ।
ਇਹ ਮੂੰਗਫਲੀ ਦਾ ਨੀਰਾ ਜੀ, ਇਹ ਆਪਣੇ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ, ਆਪਣੇ ਤੋਂ ਉਰੇ ਮੂੰਗਫਲੀਆਂ ਬੀਜਦੇ ਨਹੀਂ ਨਾ, ਅਤੇ ਉਹ ਨੀਰਾ।
ਅੱਛਾ।
ਬਾਕੀ ਹੁਣ ਜਿਵੇਂ ਆਪਣੇ ਮੂੰਗੀਆਂ ਹੁੰਦੀਆਂ, ਮੂੰਗੀ ਦਾ ਵੀ ਇਹਨਾਂ ਨੂੰ ਪੈ ਜਾਂਦਾ।
ਹਾਂ।
ਹਾਂ, ਮੂੰਗੀ ਦਾ ਜਿਹੜਾ ਨੀਰਾ ਉਹ ਵੀ ਇਹਨਾਂ ਦੇ ਕੰਮ ਆ ਜਾਂਦਾ।
ਜਿਵੇਂ ਹੈ ਨਾ ਮੈਂ ਕਹਿੰਦਾ ਗਾਈਆਂ ਨੂੰ ਅਚਾਰ ਪਾ ਕੇ ਰੱਖ ਲੈਂਦਾ ਅਗਲਾ, ਉਹ ਹਿਸਾਬ ਨਾਲ ਤੁਸੀਂ ਸਟੋਰ ਕਰਕੇ ਰੱਖਿਆ ਹੋਇਆ।
ਹਾਂ, ਇਹ ਵੀਰ ਮੰਨ ਲਓ ਜਿੱਦਾਂ ਹੁਣ ਇਹ ਇੱਕ ਟਰੱਕ ਪਹਿਲਾਂ ਮੰਗਾਇਆ ਸੀ, ਇੱਕ ਹੁਣ ਮੰਗਾਇਆ ਸੀ ਅਸੀਂ।
ਹਾਂ,
ਇਹ ਜਿਵੇਂ ਇੱਕ ਘੋੜੀ ਨੂੰ ਤਾਂ 20 ਕੁ ਕੁਆਂਟਲ ਬਹੁਤ ਆ।
ਅੱਛਾ ਮੈਂ ਵੀਰੇ, ਤੁਸੀਂ ਗੱਲ ਕਰੀ ਹੈ ਨਾ ਵੀ ਕੋਈ ਬਾਹਲਾ ਖਾਸ ਖਾਣ ਪੀਣ ਦਾ ਕੋਈ ਲਹਿਦਾ ਜਿਹਾ ਕੰਮ ਨਹੀਂ ਹੈਗਾ, ਸਾਦਾ ਸਾਦਾ ਹੀ।
ਹਾਂਜੀ
ਮੈਂ ਦੇਖ ਰਿਹਾ ਵੀ ਇਹ ਹੁਣ ਵੀ ਮਤਲਬ ਤੁਹਾਡਾ ਬੰਦਾ ਹੈ ਨਾ ਉਹ ਪਾ ਕੇ ਗਿਆ, ਉਹਨੂੰ ਘਾਹ ਪਾ ਕੇ ਗਿਆ।
ਹਾਂ, ਘਾਹ ਪਾ ਕੇ ਗਿਆ। ਇਹ ਜਿਹੜਾ ਆਪਣਾ ਆਮ ਘਾਹ ਹੁੰਦਾ ਵੀਰ, ਹੁਣ ਜਿਵੇਂ ਗਰਮੀਆਂ ਆ ਗਈਆਂ, ਹੁਣ ਇਹ 7-8 ਮਹੀਨੇ ਪੂਰੇ ਇਹਦੇ ਨਜ਼ਾਰੇ ਰਹਿਣੇ ਆ।
ਹੂੰ ਹੂੰ ਹੂੰ
ਜੇ ਆਹ ਘਾਹ ਦੀ ਇੱਕ ਪੰਡ ਜਾਨਵਰ ਖਾ ਜਾਵੇ, ਚਾਹੇ ਉਹਨੂੰ ਦਾਣਾ ਵੀ ਨਾ ਪਾਓ,
ਹਾਂ, ਨਾਲੇ ਕਹਿ ਲਓ ਵੱਟ ਬੰਨਾ ਸਾਫ਼ ਹੈ।
ਖਰਚਾ ਜ਼ੀਰੋ ਆ ਘੋੜੇ ਦਾ।
ਹਾਂ
ਜੇ ਜ਼ੀਰੋ ਖਰਚਾ ਕਰਨਾ, ਹੁਣ ਅਗਲਾ ਕਹਿੰਦਾ ਘੋੜੇ ਦਾ ਖਰਚਾ ਬਹੁਤ ਆ, ਖਵਾਉਣ ਨੂੰ ਇਹਨਾਂ ਨੂੰ 1000 2000 ਖਵਾ ਦਿਓ, ਉਹ ਵੀ ਖਾ ਲੈਣਗੇ। ਹੁਣ ਜੇ ਘਾਹ ਦੀ ਇੱਕ ਪੰਡ ਵੱਢ ਕੇ ਪਾਤੀ, ਪਾਣੀ ਫਰੀ ਦਾ, ਘੋੜੇ ਦਾ ਖਰਚਾ ਜਮਾਂ ਜ਼ੀਰੋ ਆ।
ਹਾਂ,
ਠੀਕ ਹੈ।
ਇਹ ਨਾਲ ਜਿਹੜਾ ਮਿਊਜ਼ਿਕ ਚੱਲ ਰਿਹਾ ਨਾ, ਗੁਰਬਾਣੀ ਤੁਸੀਂ ਲਾਈ ਹੋਈ ਆ।
ਹਾਂਜੀ, ਇਹ ਵੀਰ ਮੰਨ ਲਓ ਵੀ ਜਿਵੇਂ ਹੁਣ ਗੁਰਬਾਣੀ ਚੱਲਦੀ ਆ, ਸਤਿਨਾਮ ਵਾਹਿਗੁਰੂ ਦਾ ਜਾਪ ਚੱਲਦਾ, ਇਹ ਸੁਣਦੇ ਆ ਇਹ ਘੋੜੇ।
ਹੂੰ,
ਜਦੋਂ ਇਹ ਬੰਦ ਕਰ ਦਿੰਦੇ ਆ ਸਵੇਰੇ ਤਾਂ ਇਹ ਉੱਧਰ ਉੱਧਰ ਟੱਪਣਗੇ, ਜਦੋਂ ਔਨ ਕਰਤਾ ਤਾਂ ਉਦੋਂ ਐਂ ਸ਼ਾਂਤ ਹੋ ਕੇ ਖੜ੍ਹ ਜਾਂਦੇ ਆ।
ਕਿਆ ਬਾਤ ਹੈ।
ਇਹ ਸੱਚਾਈ ਆ। ਜਾਣੀ ਮੈਂ ਤਾਂ ਇੰਨਾ ਕੁ ਬਾਈ, ਆਪਾਂ ਤਾਂ ਜਾਣੀ ਇੰਨਾ ਕੁ ਦੇਖਿਆ ਹੋਇਆ ਤੱਤ ਕੱਢ ਕੇ ਇਹਨਾਂ ਦੇ ਨਾਲ, ਜਾਣੀ ਇਹਨਾਂ ਨਾਲ ਤੁਸੀਂ ਗੱਲਾਂ ਕਰਨ ਲੱਗ ਜਾਓ, ਤੁਹਾਡੀਆਂ ਗੱਲਾਂ ਦਾ ਤੁਹਾਨੂੰ ਨਾਲ ਦੀ ਨਾਲ ਜਵਾਬ ਦੇਣਗੇ, ਬਸ ਬੋਲ ਕੇ ਨਹੀਂ ਦੇਣਗੇ, ਉਵੇਂ ਤੁਹਾਨੂੰ ਦੱਸਣਗੇ।
ਹਾਂ ਹੂੰ, ਪਰ ਉਹੀ ਆ ਨਾ, ਪਹਿਲਾਂ ਇਹਨਾਂ ਨਾਲ ਮੇਰੇ ਹਿਸਾਬ ਨਾਲ ਵੀ ਉਹੀ ਤੁਹਾਨੂੰ ਸਾਂਝ ਵਧਾਉਣੀ ਪੈਣੀ ਆ ਨਾ, ਹਨਾ, ਇਹਨਾਂ ਨੂੰ ਟਾਈਮ ਦੇਣਾ ਪੈਣਾ।
ਹਾਂ, ਇੱਕ ਨਾ ਇਹ ਵੀਰ, ਇਹ ਆਮ ਜਾਨਵਰ ਨਹੀਂ ਹੈਗਾ। ਕਈ ਬੰਦੇ ਇਹਨੂੰ ਮੰਨ ਲਓ ਵੀ ਆਮ ਸਮਝਦੇ ਆ ਵੀ ਜਿਵੇਂ ਆਮ ਡੰਗਰਾਂ ਵਾਲਾ ਸਿਸਟਮ ਨਹੀਂ।
ਹਾਂ
ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਮਤਲਬ ਬਹੁਤ ਬੜਾ ਅਹੁਦਾ ਦਿੱਤਾ ਵੀ ਜੇ ਕਿਸੇ ਦੇ ਸਵੇਰੇ ਘੋੜਿਆਂ ਦੀ ਸਾਂਭ ਸੰਭਾਲ ਹੁੰਦੀ ਆ, kharar ਵੱਜਦਾ, ਸਮਝ ਲਓ ਵੀ ਪਾਠ ਕਰਨ ਦੇ ਬਰਾਬਰ ਉਹਨੂੰ ਮੈਂ ਫਲ ਦਊਂਗਾ।
ਹੂੰ ਹੂੰ ਹਜੂਰ ਸਾਹਿਬ ਜਾ ਕੇ ਆਪਾਂ ਦੇਖਦੇ ਆ ਨਾ ਲੋਕ ਕਿਵੇਂ ਉੱਥੇ ਨਤਮਸਤਕ ਹੁੰਦੇ ਨੇ, ਘੋੜਿਆਂ ਨੂੰ ਮੱਥਾ ਟੇਕਦਾ।
ਹਾਂਜੀ ਹਾਂਜੀ, ਇਹ ਤਾਂ ਯਾਰ ਜਿਹਦੇ ਘਰੇ ਆ ਗਏ ਵੀਰ, ਮੈਨੂੰ ਨਹੀਂ ਲੱਗਦਾ ਵੀ ਉਹ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਰਹੂਗੀ।
ਹੂੰ,
ਜੋ ਮਰਜ਼ੀ ਬੰਦਾ ਸੋਚ ਲਵੇ ਉਹ ਹੋਊਗਾ ਤੇ ਸਾਡੇ ਨਾਲ ਹੁੰਦਾ ਹੈ, ਜਾਣੀ ਸੱਚਾਈ ਆ। ਇਹਨਾਂ ਨੇ ਰੱਖਿਆ, ਹੁਣ ਜਿਨ੍ਹਾਂ ਨੇ ਕੋਈ ਪਾਉਣਾ ਹੀ ਨਹੀਂ, ਇੱਕ ਜਗ੍ਹਾ ਬੰਨ੍ਹ ਤੇ ਉਹਨੂੰ ਤਾਂ ਫਿਰ ਦੁਰਾਸੀ ਦੇ ਦੇਣਗੇ।
ਪਰ ਇਹ ਮੈਂ ਨਾ, ਇਹ ਹੁਣ ਤੁਹਾਡੀ ਗੱਲ ਹੈ ਨਾ, ਮੈਂ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਬਰਕਤ ਬਹੁਤ ਕਰਦੇ ਨੇ ਇਹ, ਹੈ ਨਾ, ਘਰ ਵਧਾਉਂਦੇ ਨੇ।
ਬਹੁਤ ਬਾਈ। ਹਾਂਜੀ ਹਾਂਜੀ,
ਦੂਜੇ ਬੰਨੇ ਇਹ ਵੀ ਇੱਕ ਬਹੁਤ ਕਹਿ ਲਓ ਵੀ ਪ੍ਰਚਾਰਿਆ ਜਾਂਦਾ, ਕਹਿੰਦੇ ਯਾਰ ਵੀ ਘੋੜੇ ਨੇ ਤੁਹਾਨੂੰ ਦੇਣਾ ਕੀ ਆ, ਵੀ ਉਹ ਕਹਾਵਤ ਇੱਕ ਵੀ ਹੈ ਨਾ, ਮੱਝ ਵੇਚ ਕੇ ਨਾ ਘੋੜੀ ਲਿਆਂਦੀ, ਦੁੱਧ ਪੀਣੋਂ ਗੱਲ ਚੱਕਣੀ ਪਈ।
ਆਓ। ਹਾਂ ਹਾਂ, ਇਹ ਨਾ ਕਹਿੰਦੇ ਜਿਹੜੇ ਗੋਰੇ ਸੀਗੇ ਵੀਰ, ਉਹਨਾਂ ਨੇ ਨਾ ਵੀ ਇਹ ਲੋਕ ਆਪਣੇ ਸ਼ੌਕੀਨ ਆ, ਘੋੜਾ ਹੁਣ ਸ਼ੌਂਕੀ ਬੰਦਾ ਰੱਖਦਾ, ਜਿਹਦੇ ਘਰੇ ਘੋੜੀ ਅਗਲਾ ਕਹਿੰਦਾ ਬੰਦਾ ਬਾਈ ਸ਼ੌਕੀਨ ਹੋਊਗਾ, ਵੀ ਇਹਨਾਂ ਨੂੰ ਸ਼ੌਕੀਨ ਤੋਂ ਮਤਲਬ ਇਹ ਚੀਜ਼ਾਂ ਚੋਂ ਕਿਵੇਂ ਕੱਢੀ, ਉਹਨਾਂ ਨੇ ਕਹਾਵਤ ਬਣਾਤੀ ਸੀ ਵੀ ਲੋਕ ਘੋੜਿਆਂ ਨੂੰ ਮੰਨ ਲਓ ਵੀ ਪਸੰਦ ਨਾ ਕਰਨ, ਵੀ ਇਹਨਾਂ ਦੇ ਘਰੋਂ ਇਹਨਾਂ ਦੀਆਂ ਸਰਦਾਰੀਆਂ ਮਤਲਬ ਵੀ ਇਹ ਆਮ ਹੋ ਜਾਣ।
ਹੂੰ ਹਾਂ ਹਾਂ ਹੂੰ,
ਠੀਕ ਹੈ ਜੀ, ਕਿਉਂਕਿ ਉਦੋਂ ਗੋਰੇ ਰੱਖਦੇ ਹੁੰਦੇ ਸੀ ਘੋੜੇ।
ਸਹੀ ਹੈ। ਹਾਂ,
ਉਹ ਸੀਨ ਆ ਵੀ ਉਹ ਕਹਾਵਤ ਵਾਲਾ ਕੋਈ ਨਹੀਂ। ਇਹ ਮੈਂਸ ਨੇ ਤਾਂ ਯਾਰ ਮੰਨ ਲਾ ਦੁੱਧ ਦੇਣਾ, ਮੈਂਸ ਦਾ ਇਹਨਾਂ ਦਾ ਬੱਚਾ ਬਾਈ 10 10 8 8 10 10 ਲੱਖ ਦਾ ਵਿਕਦਾ।
ਮੈਂਸ ਦਾ ਹੁਣ ਆਪਾਂ ਮੰਨ ਲਓ ਚਲੋ ਉਹ ਵੀ ਆਪਣੇ ਸਹਾਇਕ ਧੰਦੇ ਆ, ਕਰਦੇ ਆ, ਆਪਾਂ ਵੀ ਜਾਨਵਰ ਰੱਖੇ ਆ, ਹਨਾ, ਪਰ ਉਹ ਇੱਕ ਹੋਰ ਸੀਨ ਆ, ਇਹਨਾਂ ਦਾ ਇੱਕ ਅਲੱਗ ਮੈਟਰ ਆ ਵੀਰ।
ਹੂੰ
ਘੋੜਾ ਜਿਹੜਾ ਇਹ ਆਮ ਜਾਨਵਰਾਂ ਦੇ ਨਾਲ ਨਹੀਂ ਮਿਲਦਾ।
ਹੂੰ ਦੇਖੋ, ਗੱਲ ਪਤਾ ਕੀ ਆ, ਇਹ ਸਵਾਲ ਪੁੱਛਣ ਦਾ ਮੇਰਾ ਮਕਸਦ ਇਹੀ ਸੀਗਾ ਵੀ ਕਿਉਂਕਿ ਆਪਾਂ ਨੂੰ ਬਈ ਹਨਾ, ਮੈਂ ਵੀ ਵਿੱਚੇ ਆਉਣਾ, ਉਹੀ ਆਡੀਅੰਸ ਦੇ ਵਿੱਚ ਆਉਣਾ ਜਿਹੜੇ ਸ਼ਾਇਦ ਨਹੀਂ ਜਾਣਦੇ ਬਹੁਤਾ ਘੋੜਿਆਂ ਬਾਰੇ।
ਹਾਂਜੀ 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 ਹਾਂਜੀ।
ਹੁਣ ਸਾਡੇ ਵਰਗਿਆਂ ਨੂੰ ਤਾਂ ਇਹੀ ਆ ਵੀ ਜਿਹਦੇ ਕੋਲੇ ਪੈਸਾ ਹੈ ਨਾ, ਵਾਹਵਾ ਪੈਸਾ, ਉਹ ਬੰਦਾ ਨਾਲ ਸ਼ੌਂਕ ਨੂੰ ਘੋੜੇ ਰੱਖ ਲੈਂਦਾ।
ਹੂੰ ਹੂੰ। ਹਾਂਜੀ।
ਪਰ ਘੋੜਿਆਂ ਦੇ ਵਿੱਚ ਕਿੰਨਾ ਪੈਸਾ ਹੈ, ਉਹ ਵੀ ਆਮ ਬੰਦੇ ਵਾਸਤੇ, ਉਹੀ ਤਾਂ ਤੁਹਾਡੇ ਤੋਂ ਜਾਣਨਾ ਨਾ ਵੀ ਇਹ, ਕਿਉਂਕਿ ਕਿਹਾ ਤਾਂ ਜਾਂਦਾ ਵੀ ਘੋੜੇ ਭਾਈ ਕਰੋੜਾਂ ਤੱਕ ਦੇ ਹੋ ਗਏ ਘੋੜੇ, ਕੋਈ 50 ਲੱਖ ਦਾ ਘੋੜਾ ਹੋ ਗਿਆ, ਪਰ ਉਹ ਹੋਇਆ ਕਿਹਦਾ ਹੈ?
ਹਾਂ। ਘੋੜਿਆਂ ਦੇ। ਹਾਂਜੀ ਹਾਂਜੀ।
ਮਸਲਾ ਤਾਂ ਇਹ ਹੈ ਨਾ ਵੀ ਅਗਲਾ ਕਹਿੰਦਾ ਯਾਰ ਵੀ ਐਡੀ ਬੜੀ ਗੇਮ ਆ, ਮੈਂ ਕਿੱਥੋਂ ਲੈ ਲੂੰਗਾ।
ਉਹ ਵੀਰੇ ਜਦੋਂ ਸਟਾਰਟਿੰਗ ਦੇ ਵਿੱਚ ਬੰਦਾ 2-3 ਲੱਖ ਤੋਂ ਸ਼ੁਰੂ ਕਰਦਾ, ਘੋੜੀ ਲੈਂਦਾ ਹੈ ਨਾ, ਉਹ ਜਦੋਂ ਵਿੱਚ ਚੱਲੀ ਜਾਂਦਾ, ਸਾਲ 2 ਸਾਲ ਲੰਘਦੇ ਆ, ਉਹਨੂੰ ਨੌਲੇਜ ਆਈ ਜਾਂਦੀ ਆ, ਫਿਰ ਉਹ ਜਿਹੀਆਂ ਜਿਹੀਆਂ ਮਰਜ਼ੀ ਗੱਲਾਂ ਅੱਗੇ ਕਰ ਸਕਦਾ।
ਹੂੰ ਹੂੰ
ਇਹ ਹੁਣ ਮੰਨ ਲਓ ਵੀ ਆਹ ਆਪਣੇ ਵਛੇਰੀ ਖੜ੍ਹੀ ਆ, ਇਹ ਦਿਲਬਾਗ ਦੀ ਆ ਵੀਰੇ, ਇਹ ਪਟਵਾਰੀ ਦੀ ਆ ਵਛੇਰੀ।
ਹਾਂ।
ਇਹਨਾਂ ਦੀ ਮੰਨ ਲਓ ਵੀ ਵਧੀਆ ਕੀਮਤ ਆ, ਵੱਡੀ ਕੀਮਤ ਦੀਆਂ ਵਛੇਰੀਆਂ।
ਅੱਛਾ।
ਇਹ ਜਿਹੜਾ ਹੁਣ ਬੱਚਾ ਦੇਣਗੀਆਂ ਆਪਣੇ ਘੋੜੇ ਤੋਂ, ਇਹਨਾਂ ਨੂੰ ਮਿਲਾਉਣਾ ਆਪਾਂ DC ਤੋਂ, ਜਿਹੜਾ ਇਹ ਬੱਚਾ ਦੇਣਗੀਆਂ ਉਹ ਹੁਣ ਅੱਗੇ ਮੇਰੀ ਕਿਸਮਤ 'ਤੇ ਆ।
ਹੂੰ
ਜੇ ਉਹ ਇਹਨਾਂ ਦੇ ਵਰਗਾ ਆ ਗਿਆ, ਇਹਨਾਂ ਦੇ ਲੈਵਲ ਦਾ ਆ ਗਿਆ, ਤਾਂ ਉਹ ਜਿੰਨੇ ਦੀਆਂ ਇਹ ਆ ਉਨੇ ਦਾ ਵਿਕ ਜੂ।
ਅੱਛਾ।
ਜੇ ਇਹਨਾਂ ਤੋਂ ਵਧੀਆ ਆ ਗਿਆ ਮੇਰੀ ਕਿਸਮਤ ਨੂੰ, ਤਾਂ ਮੇਰੀ ਅੱਗੇ ਹਿੰਮਤ ਆ ਮੈਂ ਉਹਨੂੰ ਉੱਪਰ ਕਿੰਨਾ ਲੈ ਜਾਵਾਂ। ਹਰੇਕ ਬੰਦਾ ਵੀਰ ਆਪਦੀ ਚੀਜ਼ ਵੇਚਦਾ।
ਹੂੰ
ਆਪਾਂ ਕਿਸਾਨ ਵੀ ਆਪਦੀ ਫਸਲ ਵੇਚਦੇ ਹਾਂ। ਹੁਣ ਆਪਣੇ ਕਿਸਾਨੀ ਧਰਨੇ ਲੱਗੇ ਆ, ਉਹ ਇਹੀ ਆ ਵੀ ਆਪਣੀ ਫਸਲ ਦਾ ਕਣਕ ਦਾ ਰੇਟ ਵਧੇ।
ਹੂੰ ਬਿਲਕੁਲ।
ਜੇ ਆਪਾਂ ਨੂੰ ਕਣਕ ਦਾ 10,000 ਸਰਕਾਰ ਦੇਵੇ, ਆਪਾਂ ਇਹ ਤਾਂ ਨਹੀਂ ਕਹੂੰਗੇ ਵੀ ਨਹੀਂ ਸਾਨੂੰ 2000 ਦਿਓ, ਆਪਾਂ ਕਵਾਂਗੇ ਵੀ ਆਉਣ ਦਿਓ।
ਹਾਂ।
ਉਹੀ ਸੀਨ ਆ ਵੀਰ, ਇਹ ਵੀ ਇੱਕ ਤੁਹਾਡੀ ਫਸਲ ਆ।
ਹੂੰ
ਜਦੋਂ ਤੁਸੀਂ ਬਿਜ਼ਨਸ ਬਣਾ ਲਿਆ, ਹੁਣ ਸਾਡਾ ਬੱਚਾ ਅਸੀਂ ਤਾਂ ਕਰੋੜ ਮੰਗਾਂਗੇ, ਕੋਈ ਜੇ ਦਊਗਾ ਅਸੀਂ ਮੋੜਾਂਗੇ ਥੋੜ੍ਹੀ।
ਹਾਂ, ਸਹੀ ਹੈ।
ਇਹ ਜਾਣੀ ਜਦੋਂ ਨਾ ਕੋਈ ਖਾਸ ਚੀਜ਼ ਬਣ ਜਾਂਦੀ ਆ, ਜਿਹੜੇ ਘੋੜੇ ਮੰਨ ਲਓ ਵੀ ਜਿੱਦਾਂ ਹੁਣ ਜ਼ਿਆਦਾ ਲੋਕਾਂ ਨੇ ਸਬਰ ਰੱਖੇ ਉਹਨਾਂ ਦੇ ਮਾਲਕਾਂ ਨੇ, ਉਹ ਘੋੜੇ ਮੰਨ ਲਓ ਵੀ ਹਿੱਟ ਹੋ ਗਏ, ਮਸ਼ਹੂਰ ਹੋ ਗਏ, ਉਹਨਾਂ ਦੇ ਬੱਚੇ ਕੋਈ ਬਹੁਤ ਜ਼ਿਆਦਾ ਅਲਟੀਮੇਟ ਆ ਜਾਂਦੇ ਆ, ਉਹਨਾਂ ਨੂੰ ਖਰੀਦਦਾਰ ਹੁਣ ਤੁਸੀਂ ਵੀ ਲੈਣਾ, ਮੈਂ ਵੀ ਲੈਣਾ, ਵੀਰ ਉਹਨਾਂ ਨੇ ਵੀ ਲੈਣਾ, ਹੋਰ ਚਾਰ ਗਾਹਕ ਗਾਹਕ ਖੜ੍ਹ ਗਏ, ਉਹ ਫਿਰ ਬੋਲੀ ਸਿਸਟਮ ਲਾ ਕੇ ਉਹ ਚੀਜ਼ ਮਹਿੰਗੀ ਹੋਈ ਜਾਂਦੀ ਆ।
ਹਾਂ। ਹੂੰ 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 ਹਾਂ
ਵੇਚਣ ਵਾਲਾ ਕਹਿੰਦਾ ਮੈਂ ਦੇਣੀ ਨਹੀਂ ਅਤੇ ਖਰੀਦਣ ਵਾਲੇ ਕਹਿੰਦੇ ਅਸੀਂ ਲੈਣੀ ਆ। ਘੋੜਾ ਇੱਦਾਂ ਦੀ ਚੀਜ਼ ਆ, ਤੁਸੀਂ ਕਿਸੇ ਨੂੰ ਕਹਿ ਦਿਓ, ਹੁਣ ਮੈਂ ਤੁਹਾਨੂੰ ਕਹਿ ਦੇਵਾਂ, ਆਹ ਤੁਹਾਨੂੰ ਪਤਾ ਨਹੀਂ ਵੀ ਆਹ ਲੱਖ ਰੁਪਈਏ ਦੀ ਵਛੇਰੀ ਲੈ ਜਾ, ਤੁਸੀਂ ਕਹਿਣਾ ਮੈਂ ਲੱਖ ਰੁਪਈਆ ਥੋੜ੍ਹੀ ਲੋਧਣਾ, ਤੁਹਾਨੂੰ ਨਹੀਂ ਪਤਾ।
ਹਾਂ। ਹੂੰ
ਜਿਹਨੂੰ ਪਤਾ ਉਹਨੇ ਕਹਿਣਾ ਵੀ ਲੈ ਉਹਨੂੰ ਆਪਾਂ ਦੇਣੀ ਨਹੀਂ। ਘੋੜਾ ਇੱਦਾਂ ਦੀ ਚੀਜ਼ ਆ ਵੀ ਜਿਹੜੇ ਤੁਸੀਂ ਕਿਸੇ ਨੂੰ ਕਹਿ ਦਿਓ ਵੀ ਅਸੀਂ ਵੇਚਣਾ ਤਾਂ ਇਹ ਵਿਕਦੇ ਨਹੀਂ ਵੀਰ, ਕੋਈ ਲੈ ਕੇ ਨਹੀਂ ਜਾਂਦਾ।
ਹਾਂ। ਹੂੰ
ਜੇ ਆਪਾਂ ਕਹਿ ਦਈਏ ਵੀ ਨਹੀਂ ਅਸੀਂ ਦੇਣਾ ਨਹੀਂ, ਤਾਂ ਤੁਹਾਡੇ ਖਰੀਦਦਾਰ ਬਹੁਤ ਖੜ੍ਹ ਜਾਂਦੇ ਆ।
ਅੱਛਾ, ਇੱਕ ਹੋਰ ਹੈ ਨਾ ਵੀ ਅਸੀਂ ਕੋਈ ਪਸ਼ੂ ਰੱਖਣਾ, ਮੱਝਾਂ ਦਾ ਕੰਮ ਕਰਨਾ ਜਾਂ ਗਊਆਂ ਦਾ ਕਰਨਾ ਨਾ, ਅਗਲਾ ਕਹਿੰਦਾ ਯਾਰ ਵੀ ਇਹਨਾਂ 'ਤੇ 5 ਲੱਖ ਲਾ ਕੇ ਮੈਂ ਚਾਰ ਨਗ ਲੈ ਆਊਂਗਾ, 5 ਲੈ ਆਊਂਗਾ।
ਹਾਂਜੀ ਹਾਂਜੀ
ਫਿਰ ਹਿਸਾਬ ਲਾ ਲੈਂਦਾ ਅਗਲਾ ਵੀ ਇਹ ਕੁਆਂਟਲ ਦੁੱਧ ਪਾਉਣਗੇ, 2 ਕੁਆਂਟਲ ਪਾਉਣਗੇ, ਵੀ ਸਾਡੀ ਦਸੀ ਇੰਨੇ ਕੁ ਹਜ਼ਾਰ ਦੀ ਬਣ ਜੂਗੀ ਇੰਨੇ।
ਹਾਂਜੀ। ਉਹ ਐਸਟੀਮੇਟ ਲਾ ਲੈਂਦਾ ਬੰਦਾ।
ਹੁਣ ਇਹਨਾਂ ਦੇ ਵਿੱਚ ਕਮਾਈ ਦਾ ਤਰੀਕਾ ਸਿਰਫ ਤੇ ਸਿਰਫ ਇਹ ਜਿਵੇਂ ਤੁਸੀਂ ਕਹਿੰਦੇ ਹੋ ਬਰੀਡਿੰਗ ਕਰਾ ਕੇ ਅੱਗੇ ਬੱਚੇ ਦੇ ਵਿੱਚ ਹੀ ਕਮਾਈ ਹੈ, ਜਾਂ ਹੋਰ ਕੋਈ ਵੀ ਜਿਹੜਾ ਸਾਧਨ ਹੈਗਾ?
ਹਾਂ, ਬਰੀਡਿੰਗ ਕਰਾ ਕੇ। ਹੋਰ ਵੀਰ ਮੰਨ ਲਓ ਹੁਣ ਤੁਹਾਨੂੰ ਕੋਈ ਘੋੜੀ ਕਿਤੇ ਘੁੰਮਦੇ ਫਿਰਦਿਆਂ ਨੂੰ ਮਿਲ ਗਈ, ਘੋੜੀ ਚੰਗੀ ਆ, ਘੋੜੀ ਮਾੜੀ ਮੋਟੀ ਮੰਨ ਲਓ ਵੀ 60-70% ਤਿਆਰ ਆ, ਹੈ ਨਾ, ਤੁਸੀਂ ਉਹਦੀ ਆ ਕੇ ਸੇਵਾ ਕਰੋ, ਉਹਨੂੰ ਰਾਜੀ ਕਰ ਲਓ।
ਹੂੰ ਹਾਂ। ਹੂੰ ਹੂੰ
ਤੁਹਾਨੂੰ ਵੇਚਣੀ ਆਉਣੀ ਚਾਹੀਦੀ ਆ। ਤੁਹਾਨੂੰ ਹੋ ਸਕਦਾ ਜਿੰਨੇ ਦੀ ਤੁਸੀਂ ਲਈ ਆ ਦੁੱਗਣੇ ਦੀ ਹੋ ਜਾਵੇ, ਮਹੀਨੇ 2 ਮਹੀਨੇ 'ਚ ਵੀ ਜਾਨਵਰ ਦੁੱਗਣੇ ਦੇ ਹੋ ਜਾਂਦੇ ਆ।
ਹੂੰ
ਲੋਕ ਵੇਚਦੇ ਆ, ਕਰਦੇ ਆ। ਜਿਹੜਾ ਬਰੀਡਿੰਗ ਵਾਲਾ ਵੀਰ, ਬਰੀਡਿੰਗ ਵਾਲਾ ਮੰਨ ਲਓ ਤੁਸੀਂ ਲੈ ਲਈ ਘੋੜੀ, ਕੋਈ ਗੱਭਣ ਲੈ ਲਈ, ਉਹ ਤੁਹਾਡੀ ਕਿਸਮਤ ਨੂੰ ਇਹ ਨਹੀਂ ਪਤਾ ਵੀ ਤੁਹਾਡੇ ਘਰੇ ਕੀ ਆ ਜਾਣਾ।
ਹੂੰ
ਬਾਕੀ ਇਹ ਘੋੜਾ ਥੋੜ੍ਹਾ ਜਿਹਾ ਸਬਰ ਦਾ ਕੰਮ, ਸ਼ੌਂਕ ਹੈਗਾ ਬਹੁਤ, ਮਤਲਬ ਜਿਹਨੂੰ ਸ਼ੌਂਕ ਆ ਸਬਰ ਵੀ ਉਹੀ ਰੱਖੂਗਾ। ਇਹ ਹੁਣ ਮੰਨ ਲਓ ਵੀ ਇਹਨਾਂ ਦਾ ਇਹ ਨਹੀਂ ਪਤਾ ਵੀਰ, ਆਪਣੇ ਕੋਲ ਬਛੇਰੀ ਆ, ਪਹਿਲਾਂ ਛੋਟੀ ਜਿਹੀ ਸੀਗੀ, ਘੋੜਾ ਆਪਣਾ 4 ਸਾਲ ਦਾ ਹੋ ਗਿਆ, ਉਹ ਹਜੇ ਵੀ ਕੱਦ ਕਰੀ ਜਾਂਦਾ।
ਹਾਂ
ਅਗਲਾ ਕਹਿੰਦਾ ਵੀ 2 ਸਾਲ ਦਾ, 2.5 ਸਾਲ ਦਾ ਘੋੜਾ ਹੋ ਗਿਆ, ਵੀ ਇਹ ਇੰਨਾ ਕੁ ਬਣ ਗਿਆ, ਇਹ ਤੋਂ ਇਹਨੇ ਹੋਰ ਵਧਣਾ ਨਹੀਂ, ਵੇਚੋ ਪਰੇ।
ਹਾਂ
ਉਹ ਬੰਦਾ ਘੋੜਿਆਂ ਦੇ ਵਿੱਚ ਨਹੀਂ ਕਾਮਯਾਬ ਹੁੰਦਾ। ਮੈਂ ਉਹਨੂੰ ਘੋੜੇ ਨੂੰ 10 ਸਾਲ ਮੰਨ ਕੇ ਦੇਤੇ ਵੀ 10 ਸਾਲ ਤੇਰੇ ਆ, ਤੂੰ ਜਿੱਥੇ ਬਣਨਾ, ਮੈਂ 10 ਸਾਲ ਬਾਅਦ ਤੈਨੂੰ ਕਹੂੰਗਾ ਵੀ ਤੇਰੇ ਨਹੀਂ ਗੱਲ ਬਣੀ।
ਹੂੰ
ਵੀ ਇਹ ਨਹੀਂ ਹੈਗਾ ਵੀ ਸਾਲ 2 ਸਾਲ, ਵੀ ਇਹ ਸਬਰ ਵਾਲਾ ਕੰਮ ਆ ਥੋੜ੍ਹਾ ਜਿਹਾ। ਜਿਹਨੂੰ ਨੌਲੇਜ ਆ ਗਈ, ਆ ਜਾਂਦੀ ਆ, ਕੋਈ ਬੜੀ ਗੱਲ ਨਹੀਂ ਵੀਰ, ਹੈ ਨਾ, ਜਦੋਂ ਆਪਾਂ ਇੱਕੇ ਕੰਮ ਦੇ ਵਿੱਚ ਪੈ ਗਏ।
ਹਾਂ
ਜਾਣੀ ਜੇ ਬੰਦਾ ਖੇਤੀ ਦੇ ਨਾਲ ਇੱਕ ਘੋੜੀ ਰੱਖ ਲਵੇ, ਜਾਣੀ ਮੈਨੂੰ ਲੱਗਦਾ ਵੀ ਉਹ ਜੇ 15 ਕਿੱਲਿਆਂ ਦੀ ਖੇਤੀ ਕਰਦਾ, ਗਾਂਹ ਨੂੰ ਕਹੂਗਾ ਵੀ 5 ਕਰ ਘਟਾ ਦਿੰਦੇ ਹਾਂ, 10 ਦੀ ਕਰ ਲੈਂਦੇ ਹਾਂ, ਵੀ ਉਹ ਘੋੜੀ 5 ਕਿੱਲਿਆਂ ਦਾ ਖਰਚਾ ਸਾਂਭ ਲੂਗੀ।
ਹੂੰ ਅੱਛਾ।
ਜਾਣੀ ਇੰਨੀ ਕੁ ਇਹਦੇ ਵਿੱਚ, ਪਰ ਲੈਣ ਤੋਂ ਪਹਿਲਾਂ ਬੰਦਾ ਨੌਲੇਜ ਲਵੇ, ਵਧੀਆ ਫਾਰਮਾਂ 'ਤੇ ਘੁੰਮੇ, ਜਦੋਂ ਜਿਹੜਾ ਉਹ ਖਰੀਦ ਰਿਹਾ ਉਹਦੀ ਉਹਨੂੰ ਪਤਾ ਹੋਵੇ ਵੀ ਇਹ ਇੱਦਾਂ ਦੇ ਬੱਚੇ ਅੱਗੇ ਪੈਦਾ ਕਰ ਸਕਦੀ ਆ, ਹੈ ਨਾ, ਮਾੜਾ ਮੋਟਾ।
ਹੂੰ ਪਰ ਇੱਕ ਇਹ ਵੀ ਹੁੰਦਾ ਨਾ ਮਾਈ ਵੀਰੇ ਵੀ ਸਾਡੇ ਨਾ ਕਹਿੰਦੇ ਵੀ ਯਾਰ ਵੀ ਅਗਲਾ ਕਹਿੰਦਾ ਮੈਂ ਧੱਕੇ ਖਾ ਖਾ ਸਿੱਖਿਆ, ਤੈਨੂੰ ਰਾਤੋਂ ਰਾਤ ਕਿੱਥੋਂ ਸਮਝਾ ਦੇਵਾਂ ਸਾਰੀ ਕਹਾਣੀ।
ਹਾਂ
ਹੁਣ ਮੰਨ ਲਓ ਫਰਜ਼ ਕਰੋ ਤੁਹਾਡੇ ਕੋਲੇ ਕੋਈ ਆਪਣਾ ਦੇਖਣ ਵਾਲਾ ਆ ਗਿਆ, ਤੁਸੀਂ ਉਹਨੂੰ ਸਾਰੀ ਕਹਾਣੀ ਸਮਝਾ ਦੋਗੇ ਸੌਖੀ ਜੀ?
ਹਾਂਜੀ। ਨਹੀਂ, ਮੈਂ ਤਾਂ ਹੁਣ ਇੰਟਰਵਿਊ ਦੇ ਵਿੱਚ ਸਾਰਾ ਜਿਹਨੇ ਸਮਝਣਾ ਉਹਨੇ ਸਮਝ ਜਾਣਾ, ਸਮਝਦਾਰ ਨੂੰ ਇਸ਼ਾਰਾ ਬਹੁਤ ਹੁੰਦਾ।
ਨਹੀਂ। ਹਾਂ
ਆਪਾਂ ਲੁਕਾਉਂਦੇ ਕੁਛ ਨਹੀਂ ਵੀਰ, ਹੈ ਕੁਛ ਵੀ ਨਹੀਂ ਇਹਨਾਂ 'ਚ।
ਹਾਂ
ਮੈਂ ਤੁਹਾਨੂੰ ਦੱਸਤਾ ਵੀ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ।
ਹੂੰ
ਘੋੜੇ ਦਾ ਕੋਈ ਮੁੱਲ ਨਹੀਂ। ਇੱਕ ਘੋੜਾ ਮੰਨ ਲਓ ਕਿਸੇ ਦੇ ਘਰੋਂ 5 ਲੱਖ ਦਾ ਵਿਕਦਾ, ਗਾਂਹ ਵਾਲੇ ਦੇ ਜਾ ਕੇ 50 ਦਾ ਵੀ ਹੋ ਸਕਦਾ, 5 ਕਰੋੜ ਦਾ ਵੀ ਹੋ ਸਕਦਾ। ਉਹ ਗਾਂਹ ਵਾਲੇ 'ਤੇ ਡਿਪੈਂਡ ਕਰਦਾ ਵੀ ਉਹ ਉਹਨੂੰ ਕਿਵੇਂ ਦਾ ਪੇਸ਼ ਕਰ ਸਕਦਾ ਲੋਕਾਂ ਦੇ ਵਿੱਚ, ਹੈ ਨਾ।
ਹੂੰ
ਹੁਣ ਸਿੰਗਿੰਗ ਲਾਈਨ 'ਚ ਦੇਖ ਲਓ ਵੀ ਉਹੀ ਇੱਕ ਕਲਾਕਾਰ ਹੁੰਦਾ, ਉਹਨੂੰ ਕਿਸੇ ਟਾਈਮ ਹੁਣ ਮੰਨ ਲਓ ਬਾਈ ਮੂਸੇ ਵਾਲਾ ਸੀਗਾ, ਉਹਨੂੰ ਕਿਸੇ ਟਾਈਮ ਸਟੇਜ ਤੋਂ ਉਤਾਰਤਾ ਸੀ, ਮੁੜ ਕੇ ਉਹਦੀਆਂ ਦੇਖ ਲਓ ਵੀ ਕਿੰਨੇ ਕਿੰਨੇ ਲੱਖ ਦੇ ਕੇ ਉਹ ਬੰਦਾ ਤਾਂ ਉਹੀ ਆ, ਉਹਨਾਂ ਮਤਲਬ ਉਹਨੂੰ ਉਹੀ ਚੀਜ਼ ਘੋੜਾ ਵੀਰ।
ਹਾਂ ਬਿਲਕੁਲ।
ਜਾਣੀ ਜਿਹੜਾ ਬੰਦਾ ਇਹ ਲਾਈਨ ਦੇ ਵਿੱਚ ਪੈ ਗਿਆ, ਉਹ ਮੰਨ ਲਓ ਹੋਰ ਕੋਈ ਕਿਸੇ ਪਾਸੇ ਨਹੀਂ ਜਾਊਗਾ, ਨਾ ਉਹ ਨਸ਼ਾ ਕਰੇ ਘੋੜਿਆਂ ਵਾਲਾ ਬੰਦਾ, ਨਾ ਇਹ ਤੁਹਾਡੇ ਸਰਕਲ ਇੰਨਾ ਤਕੜਾ ਬਣਾ ਦਿੰਦੇ ਆ, ਜਿਹੜੇ ਬੰਦੇ ਮੰਨ ਲਓ ਵੀ ਲੋਕ ਕਹਿੰਦੇ ਆ ਵੀ ਇਹ ਬੰਦੇ ਨੂੰ ਅਸੀਂ ਮਿਲਣਾ ਜਾ ਕੇ, ਹੋ ਸਕਦਾ ਉਹ ਤੁਹਾਡੇ ਇੱਥੇ ਘਰੇ ਆ ਜਾਣ ਘੋੜੇ ਦੇਖਣ।
ਹੂੰ ਹਾਂ। ਹੁਣ ਤਾਂ ਨਾ ਪਿੱਛੇ ਜੇ ਬੜੀਆਂ ਵੀਡੀਓਜ਼ ਜਿਹੜੀਆਂ ਵਾਇਰਲ ਵੀ ਹੋਈਆਂ ਵੀ ਅੰਬਾਨੀਆਂ ਨੇ ਘੋੜੇ ਰੱਖੇ ਹੋਏ ਨੇ, ਹਨਾ, ਵੀ ਜਿੰਨੇ ਵੱਡੇ ਵੱਡੇ ਫਿਲਮ ਸਟਾਰ ਉਹ ਘੋੜੇ ਰੱਖੀ ਬੈਠੇ ਨੇ, ਵੱਡੇ ਵੱਡੇ ਸਿਆਸਤਦਾਨ, ਹਨਾ, ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਹੋਣੀ, ਹੋਰ ਕਿੰਨੇ ਸਾਰੇ ਸੁਖਬੀਰ ਬਾਦਲ ਹੋਣਾ, ਇਹਨਾਂ ਕੋਲ ਘੋੜੇ ਨੇ।
ਹਾਂਜੀ ਹਾਂਜੀ ਸਾਰੇ, ਹਾਂਜੀ ਹੂੰ ਹਾਂਜੀ।
ਮਤਲਬ ਅਸਲ ਦੇ ਵਿੱਚ ਤਾਂ ਇਹ ਕਿੱਤੇ 'ਚ ਕੋਈ ਨਾ ਕੋਈ ਗੱਲਬਾਤ ਤਾਂ ਹੈਗੀ ਆ ਨਾ, ਤਾਂ ਹੀ।
ਬਈ ਤਾਂ ਹੀ ਸਾਰੇ ਰੱਖਦੇ ਆ ਵੀਰ।
ਹਾਂ
ਤੁਸੀਂ ਮੰਨ ਲਓ ਆਪਾਂ ਸਾਰੇ ਬੰਦੇ ਲੱਖ ਲੱਖ ਡੇਢ ਡੇਢ ਲੱਖ ਦੇ ਫੋਨ ਰੱਖ ਲੈਂਦੇ ਆ, ਲੈ ਲੈਂਦਾ ਬੰਦਾ ਉਹ।
ਹਾਂ
ਹੁਣ ਇੱਕ ਘੋੜੀ ਚਾਹੇ ਲੱਖ ਡੇਢ ਲੱਖ ਦੀ ਵਛੇਰੀ ਲੈ ਲਾ, ਉਹ ਤੈਨੂੰ ਸਿਖਾ ਸਕਦੀ ਆ ਅੱਗੇ।
ਹੂੰ
ਹੁਣ ਮੈਨੂੰ ਨਾ ਬੰਦੇ ਦਾ ਇੱਕ ਦਾ ਫੋਨ ਆਇਆ, ਉਹਨੂੰ ਕਿਸੇ ਨੇ ਮੰਨ ਲਓ ਵਛੇਰੀ ਦੇਤੀ, ਉਹ ਕਹਿੰਦਾ ਬਾਈ ਵੀ ਮੈਨੂੰ ਬੰਦੇ ਨੇ ਨਾ ਲੁੱਟ ਲਿਆ।
ਹੂੰ
ਮੈਂ ਕਿਹਾ ਵੀ ਜੇ ਹੁਣ ਉਹ ਬੰਦਾ ਆਰਮੀ 'ਚ ਸੀਗਾ, ਮੈਂ ਕਿਹਾ ਵੀ ਹੁਣ ਤੂੰ ਜੋਬ ਕਰਦਾ ਵੀਰੇ, ਮੰਨ ਲਓ ਆਰਮੀ 'ਚ ਹੋਇਆ, ਮੰਨ ਲਓ ਤੇਰੀ ਸੋਚ ਵਧੀਆ ਹੋਊਗੀ ਤਾਂ ਹੀ ਤੂੰ ਇਹ ਲਾਈਨ 'ਚ ਗਿਆ।
ਹੂੰ
ਜੇ ਤੈਨੂੰ ਕਿਸੇ ਨੇ ਲੁੱਟ ਲਿਆ ਤਾਂ ਇਹਦਾ ਮਤਲਬ ਵੀ ਫਿਰ ਤੈਨੂੰ ਲੋਕ ਕਹਿਣਗੇ ਵੀ ਯਾਰ ਬੰਦੇ ਨੂੰ ਅਕਲ ਨਹੀਂ ਹੈ, ਤਾਂ ਹੀ ਲੁੱਟਿਆ ਗਿਆ।
ਹਾਂ
ਮੈਂ ਕਿਹਾ ਜਦੋਂ ਤੁਸੀਂ ਲੁੱਟਿਆ ਕਹਿੰਦੇ ਆ, ਸਮਝ ਲਓ ਤੁਸੀਂ ਆਪ ਦੇ ਆਪ ਨੂੰ ਮਾੜਾ ਕਹਾਉਂਦੇ ਆ। ਤੁਸੀਂ ਮਿਹਨਤ ਕਰੋ, ਇਹਨੂੰ ਜਿਵੇਂ ਮਰਜ਼ੀ ਅੱਗੇ ਬਣਾ ਲਓ।
ਹੂੰ
ਹੁਣ ਜੇ ਮੰਨ ਕੇ ਚੱਲੋ ਵੀਰੇ, ਹੁਣ ਤੁਸੀਂ 4 ਲੱਖ ਦੀ ਚੀਜ਼ ਲਈ, ਤੁਹਾਡੀ ਲੱਖ ਰੁਪਈਆ ਘਾਟਾ ਪਾ ਗਈ, ਉਸੀ ਪੈਸਿਆਂ ਦਾ ਕੋਈ ਹੋਰ ਜਾਨਵਰ ਲੱਭ ਕੇ ਉਹਨੂੰ ਸੇਵਾ ਕਰਕੇ ਅੱਗੇ ਉਹ ਪੈਸਿਆਂ ਨੂੰ ਵਧਾ ਲਓ।
ਹੂੰ।
ਗੱਲ ਤਾਂ ਸੋਚ ਬਣਾਉਣੀ ਪੈਣੀ ਹੈ। ਜਾਣੀ ਮੈਨੂੰ ਤਾਂ ਵੀਰੇ ਇੰਨਾ ਕੁ ਆ, ਮੈਂ ਤਾਂ ਹੋਰ ਬੰਦਿਆਂ ਨੂੰ, ਆਪਣੇ ਯਾਰਾਂ ਮਿੱਤਰਾਂ ਨੂੰ, ਬੜਿਆਂ ਨੂੰ ਜਾਨਵਰ ਰਖਾਏ ਆ। ਜਾਣੀ ਬੰਦਾ ਤਰੀਕੇ ਨਾਲ ਕੰਮ ਕਰੇ, ਉਹਨੂੰ ਬਾਹਰ ਜਾਣ ਦੀ ਵੀ ਲੋੜ ਨਹੀਂ।
ਹਾਂ, ਮੈਂ ਇਹੀ ਪੁੱਛਣਾ ਵੀ ਹਨਾ ਵੀ ਆਪਣਾ ਮਾਈਗ੍ਰੇਸ਼ਨ ਦਾ ਬੜਾ ਰੌਲਾ ਹੁਣ ਇਹ ਪਿਛਲੇ 2 ਸਾਲ ਤੋਂ ਇੱਕ ਰੌਲਾ ਇਹ ਪੈ ਰਿਹਾ ਕਿ ਸਭ ਮੁੜਨਗੇ ਜੀ, ਮੁੜਨਗੇ ਜੀ।
ਹਾਂ, ਮੁੜਨਗੇ, ਹਾਂ, ਮੁੜੀ ਜਾਂਦੇ ਆ। ਹਾਂ,
ਤੇ ਮਸਲਾ ਇਹ ਆ ਯਾਰ, ਅਗਲਾ ਕਹਿੰਦਾ ਵੀ ਉੱਥੇ ਜਾਂਦੇ ਆ ਸਾਨੂੰ ਸਿਸਟਮ ਬੜਾ ਸੋਹਣਾ ਮਿਲ ਜਾਂਦਾ, ਸਾਡੀ ਤਨਖਾਹ ਲੱਖਾਂ 'ਚ ਹੋ ਜਾਂਦੀ ਆ।
ਹਾਂਜੀ
ਇੱਧਰ ਜੇ ਹਿਸਾਬ ਕਿਤਾਬ ਜਿਹਾ ਲਾਉਂਦੇ ਆ ਤਾਂ ਬਚਦਾ ਹਜ਼ਾਰਾਂ 'ਚ ਹੀ ਹੋਣਾ ਬੇਸ਼ੱਕ ਹਨਾ, ਜੇ ਉੱਥੇ ਹੀ ਖਰਚਾ ਕਰਨਾ।
ਹਾਂਜੀ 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 ਹਾਂਜੀ
ਤੇ ਉਹ ਪੱਧਰ ਦੇ ਬੰਦੇ ਜਿਹੜੇ ਹਨਾ ਉਹ ਕੰਟਰੀਆਂ 'ਚ ਜਾਂਦੇ ਨੇ, ਤੇ ਉਹਨਾਂ ਨੇ ਜੇ ਇਹ ਕੰਮ ਕਰਨਾ ਹੈ ਤਾਂ ਕਮਾਈ ਦਾ ਕਿੰਨਾ ਕੁ ਫਰਕ ਆ ਵੀ ਇੱਧਰ, ਕਿਉਂਕਿ ਕਿੰਨਾ ਕੁ ਘਟਦਾ ਕੰਮ?
ਹਾਂਜੀ। ਵੀਰ, ਹੁਣ ਮੰਨ ਲਓ ਬਾਹਰ ਵਾਲੇ ਸੋਚ ਰੱਖਦੇ ਆ ਵੀ ਅਸੀਂ ਇੱਧਰ ਕੋਈ ਬਿਜ਼ਨਸ ਕਰੀਏ।
ਹਾਂ।
ਆਪਣੇ ਰਿਸ਼ਤੇਦਾਰਾਂ ਮੁੰਡੇ, ਉਹਨਾਂ ਨੇ ਇੱਕ ਸ਼ੋਅਰੂਮ ਲਿਆ। ਮੈਂ ਕਿਹਾ ਤੁਸੀਂ ਕੀ ਕਰੋਗੇ?
ਹੂੰ
ਚੰਡੀਗੜ੍ਹ ਲਿਆ। ਕਹਿੰਦੇ ਅਸੀਂ ਵੀ ਦੁੱਧ ਦੀ ਦੁਕਾਨ ਕਰਨੀ ਆ। ਮੈਂ ਵੀ ਉਹ ਕੰਮ ਤਾਂ ਫਿਰ ਖੇਤੀਬਾੜੀ ਦੇ ਨਾਲੇ ਕਰਨਾ ਪੈਣਾ। ਹੁਣ ਜਿਹੜੀਆਂ ਆਪਣੀਆਂ ਜ਼ਮੀਨਾਂ 'ਤੇ ਵੀ ਮੰਨ ਲਓ ਜਿਹੜੇ ਵੱਡੇ ਘਰਾਣੇ ਉਹਨਾਂ ਦੀ ਅੱਖ ਆ, ਹਰੇਕ ਬੰਦਾ ਇਹ ਜ਼ਮੀਨੀ ਪੱਧਰ ਦੇ ਨਾਲੇ ਜੁੜੂਗਾ ਮੈਨੂੰ ਲੱਗਦਾ।
ਹੂੰ
ਖੇਤੀ ਕਰੇ, ਕੋਈ ਹੋਰ ਜਾਨਵਰ ਰੱਖੇ, ਕੁਛ ਕਰੇ, ਹੈ ਨਾ।
ਹੂੰ।
ਹੁਣ ਜਿੰਨਾ ਮਤਲਬ ਵੀ ਆਪਾਂ ਨੂੰ ਦੁੱਧ ਦੀ ਖਪਤ ਆ, ਉਨੇ ਹੀ ਡੰਗਰ ਲੋਕਾਂ ਕੋਲੇ ਹੈ ਨਹੀਂ।
ਹੈ ਨਹੀਂ।
ਚਾਹੇ ਕਿਸੇ ਵੀ ਕੰਮ ਦੇ ਵਿੱਚ ਆ ਜਾਵੇ, ਜਾਣੀ ਘੋੜਿਆਂ ਵਾਲਾ ਕੰਮ ਇੱਦਾਂ ਦਾ ਵੀਰੇ, ਇਹ ਕੰਮ ਦੇ ਵਿੱਚ ਨਾ ਇਹਨਾਂ ਦੀ ਕੋਈ MRP ਨਹੀਂ।
ਹਾਂ, ਇੱਕ ਹੋਰ ਮੈਨੂੰ ਐਂ ਲੱਗਦਾ ਨਾ ਵੀ ਜਿਵੇਂ ਤੁਸੀਂ ਕਹਿ ਰਹੇ ਹਨਾ ਵੀ ਦੂਜਿਆਂ ਦੇ ਮੁਕਾਬਲੇ, ਕੰਮਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਸ਼ਾਹੀ ਜਾਂ ਨਾ ਠਾਠ ਬਾਠ ਜਿਹੜਾ ਕੰਮ ਆ, ਵੀ ਵਧੀਆ ਵਧੀਆ ਬੰਦਿਆਂ ਨਾਲ ਲਿੰਕ ਬਣਾਉਣੇ।
ਤੁਸੀਂ ਹਾਂਜੀ, ਸ਼ਾਹੀ ਆ ਜੀ। ਹਾਂਜੀ ਹਾਂਜੀ।
ਹੁਣ ਡੰਗਰਾਂ ਵਾਲੇ ਬੰਦੇ ਦਾ ਉਲਾਂਭਾ ਇਹ ਹੁੰਦਾ ਯਾਰ, ਸਾਰਾ ਦਿਨ ਗੋਹੇ ਨਾਲ ਮੱਥਾ ਮਾਰੀ ਜਾਂਦੇ ਆ ਸਵੇਰੇ ਸ਼ਾਮ ਹਨਾ।
ਹੂੰ ਹੂੰ। ਇਹ ਕੰਮ ਉਹ ਵੀ ਚਲੋ ਸਾਰੇ ਵਧੀਆ, ਉਲਾਂਭਾ ਹੁੰਦਾ।
ਨਹੀਂ, ਉਲਾਂਭਾ ਹੁੰਦਾ ਵਿੱਚ ਵਿੱਚ, ਅਗਲਾ ਇਹ ਨਹੀਂ ਕਹਿੰਦਾ ਵੀ ਕਮਾਈ ਘੱਟ ਆ, ਉਹ ਉੱਦਾਂ ਹੁੰਦਾ ਵੀ ਕਈ ਵਾਰੀ ਕਿਤੇ ਨਾ ਕਿਸੇ।
ਹਾਂ ਹਾਂ। ਇਹਨਾਂ ਦਾ ਇੱਕ ਤਾਂ ਵੀਰ ਹੁਣ ਤੁਸੀਂ ਆਪਾਂ ਸਾਰਿਆਂ ਨੇ ਇਹਨਾਂ ਨੂੰ ਟੱਚ ਕੀਤਾ ਹੈ ਨਾ।
ਹਾਂ
ਆਪਾਂ ਮੰਨ ਲਾ ਵੀ ਆਹ ਜਾਨਵਰ, ਹਟ ਜਾ ਪੁੱਤ, ਇਹ ਮੰਨ ਲਓ ਵੀ ਇਹਨਾਂ ਨੂੰ ਆਪਾਂ ਛੇੜਦੇ ਹਾਂ ਹੈ ਨਾ, ਹੱਥ ਲਾਉਂਦੇ ਹਾਂ, ਇਹ ਤੁਹਾਨੂੰ ਹੱਥ ਤੋਂ ਇਹਨਾਂ 'ਤੇ ਕੋਈ ਸਮੈਲ ਨਹੀਂ ਆਉਣੀ।
ਹਾਂ ਹਾਂ।
ਘੋੜੇ ਦੇ ਨਾਲ ਨਵੇਂ ਕੱਪੜੇ ਪਾ ਕੇ ਤੁਹਾਨੂੰ ਨਹਾਉਣ ਦੀ ਲੋੜ ਨਹੀਂ ਪੈਣੀ। ਹੁਣ ਜਿਹੜੇ ਉਹ ਕੁਦਰਤੀ ਜਿਹੜੇ ਬਣਾ ਰੱਬ ਨੇ ਪਸ਼ੂ ਬਣਾਏ ਆ, ਇਹ ਪਸ਼ੂ ਨਹੀਂ ਹੈਗੇ ਵੀਰ, ਇਹਦਾ ਮੰਨ ਲਓ ਇਨਸਾਨ ਹੀ ਸਮਝ ਲਓ।
ਹੂੰ ਹੂੰ
ਕਿਉਂਕਿ ਆਪਣੇ ਗੁਰੂ ਗੋਬਿੰਦ ਸਿੰਘ ਨੇ ਹੋਰ ਵੀ ਚੀਜ਼ਾਂ ਸੀਗੀਆਂ, ਸਵਾਰੀ ਉਦੋਂ ਬੋਤੇ ਦੀ ਵੀ ਹੁੰਦੀ ਸੀ, ਘੋੜੇ ਨੂੰ ਹੀ ਕਾਹਤੇ ਐਡਾ ਦਰਜਾ ਦੇ ਦਿੱਤਾ।
ਹੂੰ।
ਇਹ ਜਾਣੀ ਸੁੱਚਾ ਜਾਨਵਰ ਆ, ਪਵਿੱਤਰ ਜਾਨਵਰ ਆ। ਇਹ ਮੰਨ ਲਓ ਵੀ ਆਮ ਡੰਗਰਾਂ ਦੇ ਤਾਂ ਹੁਣ ਮੈਂਸ ਨੇ ਮਾਰੀ ਪੂੰਛ ਉਰੇ ਮੁੜ ਕੇ ਤੈਨੂੰ ਨਹਾਉਣਾ ਪੈਣਾ।
ਬਿਲਕੁਲ।
ਕੰਮ ਉਹ ਵੀ ਵਧੀਆ, ਚਲੋ ਆਪਾਂ ਵੀ ਆਪਾਂ ਕਰਦੇ ਹਾਂ, ਪਰ ਜਾਣੀ ਸਾਡੀ ਇਹ ਜਾਣੀ ਸੋਚ ਆ ਵੀਰ ਵੀ ਜਿਹੜੇ ਬੰਦੇ ਨੂੰ ਘੋੜਿਆਂ ਦਾ ਹਿਸਾਬ ਆ ਗਿਆ, ਮੈਨੂੰ ਲੱਗਦਾ ਵੀ ਉਹ ਬੰਦਾ ਚਲੋ ਤਰੀਕੇ ਨਾਲ ਆਪਣਾ ਕੰਮ ਕਰੇ, ਮਿਹਨਤ ਕਰੇ ਇਹਨਾਂ 'ਚ, ਹੈ ਨਾ, ਅੱਗੇ ਸੁਧਾਰ ਕਰੇ।
ਨਹੀਂ ਕੰਮ, ਹਾਂ।
ਹੁਣ ਕਈ ਬੰਦੇ ਕਹਿੰਦੇ ਆ ਵੀ ਤੁਸੀਂ ਮੰਨ ਲਓ ਵੀ ਜਿਹੜੀ ਇੱਕ ਸਟੈਂਡ, ਮੈਂ ਹੁਣ ਕੋਈ ਇੱਕ ਇੰਟਰਵਿਊ ਦੇਤੀ, ਹੋ ਸਕਦਾ ਵੀ ਗਾਂਹ ਵਾਲੀ ਵਾਰੀ 6 ਮਹੀਨੇ ਨੂੰ ਮੇਰੀਆਂ ਗੱਲਾਂ ਹੋਰ ਹੋ ਜਾਣ, ਪਰ ਮੈਨੂੰ ਲੱਗਦਾ ਸਮੇਂ ਨਾਲ ਬਦਲਣਾ ਚਾਹੀਦਾ।
ਹਾਂ, ਬਿਲਕੁਲ।
ਜੇ ਹੁਣ ਅੱਜ ਮੈਨੂੰ ਉਹ ਗੱਲਾਂ ਦਾ ਨਹੀਂ ਪਤਾ, ਗਾਂਹ ਜਾ ਕੇ ਮੈਂ ਸਿੱਖ ਗਿਆ, ਮੈਂ ਇਸੀ ਗੱਲਾਂ 'ਤੇ ਖੜ੍ਹਾ, ਫਿਰ ਪਿੱਛੇ ਰਹਿ ਜਾਊਂਗਾ, ਹੈ ਨਾ।
ਹੂੰ ਹੂੰ
ਆਪਾਂ ਸਮੇਂ ਦੇ ਹਿਸਾਬ ਨਾਲ ਜਿੱਦਾਂ ਹੁਣ ਵੀਰ ਘੋੜਿਆਂ ਦੇ ਵਿੱਚ ਨਾ ਇਹਦਾ ਮੱਥੇ ਪਟੇ ਦਾ ਟਰੈਂਡ ਆ, ਮਾਰਕਿੰਗ ਦਾ।
ਹੂੰ।
ਹੁਣ ਆਪਣੇ ਕੋਲੇ ਘੋੜਾ ਸੀਗਾ, ਉਹਦੇ ਮੱਥੇ ਫੁੱਲ ਸੀ। ਸਾਰੇ ਬੰਦੇ ਕਹਿੰਦੇ ਸੀ ਮੈਨੂੰ ਵੀ ਇਹਨੇ ਮਤਲਬ ਫੁੱਲ ਆ, ਬੱਚਿਆਂ ਦੇ ਫੁੱਲ ਆਉਣਗੇ, ਪਰ ਉਹ ਮੈਨੂੰ ਪਤਾ ਸੀ ਉਹ ਲਾਈਨ ਦਾ ਵੀ ਉਹ ਪਟੇ ਸੂੰਦਾ।
ਹਾਂ।
ਉਹ 20 ਬੱਚਿਆਂ ਦੇ ਵਿੱਚੋਂ 18 ਬੱਚੇ ਪਟੇ ਵਾਲੇ ਆਏ,
ਅੱਛਾ।
ਨਾਲੇ ਉਹਦੇ ਫੁੱਲ ਆ। ਆਹ ਘੋੜੀ ਖੜ੍ਹੀ ਆ, ਇਹਦੇ ਮੱਥੇ ਫੁੱਲ ਆ, ਘੋੜੇ ਦੇ ਮੱਥੇ ਫੁੱਲ ਅਤੇ ਬੱਚੀ ਪਟੇ ਵਾਲੀ ਮੈਂ ਮੰਨ ਲਓ ਵਧੀਆ ਕੀਮਤ ਦੇ ਵਿੱਚ ਵੇਚੀ ਆ, ਚੰਗੀ ਕੀਮਤ ਦੇ ਵਿੱਚ ਬੱਚੀ ਮੈਂ ਸੇਲ ਕੀਤੀ।
ਹੂੰ। ਕੁੱਲ ਹੁਣ ਕਿੰਨੇ ਤੁਹਾਡੇ ਕੋਲ, ਕੁੱਲ ਕਿੰਨੇ ਜਾਨਵਰ ਨੇ?
ਆਪਾਂ ਵੀਰ ਜਾਣੀ 10 ਤੋਂ ਥੱਲੇ ਰੱਖਦੇ ਹਾਂ ਘਰੇ।
ਅੱਛਾ।
ਜਿਵੇਂ ਇੱਕ ਦੋ ਜਾਨਵਰ ਕੋਈ ਮਤਲਬ ਵੀ ਆਪਣਾ ਕਿਤੇ ਬਾਹਰ ਹੁੰਦਾ ਕਿਸੇ ਯਾਰ ਮਿੱਤਰ ਕੋਲੇ ਖੜ੍ਹਾ, ਵੀ ਜਦੋਂ ਕੋਈ ਇੱਥੋਂ ਕੋਈ ਸੇਲ ਹੋ ਗਿਆ, 3-4 ਜਾਨਵਰ ਆਪਣੇ ਸੇਲ ਵਾਲੇ ਹੁੰਦੇ ਆ, ਬਾਕੀ ਬਰੀਡਿੰਗ ਵਾਲੇ ਆ।
ਹੂੰ ਹੂੰ
ਹੁਣ ਚਲੋ ਘੋੜੇ ਦਾ ਰਿਜ਼ਲਟ ਵਧੀਆ ਆ ਗਿਆ, ਜਿੱਦਾਂ ਮੈਂ ਹੁਣ ਘੋੜੇ 'ਤੇ ਸਫ਼ਰ ਕਰਿਆ ਤਾਂ 4 ਕੁ ਸਾਲ ਦੀ ਉਹ ਖੇਡ ਆ ਸਾਰੀ।
ਹੂੰ।
ਅੱਜ ਹੁਣ ਘੋੜੇ ਦੀ 35,000 ਰੁਪਈਆ ਫੀਸ ਆ ਵੀਰ। ਮੈਂ ਬਾਹਲਾ ਨਹੀਂ ਕਹਿੰਦਾ ਵੀ ਮੈਨੂੰ ਰੋਜ਼ ਘੋੜੀ ਪੈਂਦੀ ਆ, ਮਹੀਨੇ ਦੀਆਂ 4 ਘੋੜੀਆਂ ਆ ਗਈਆਂ ਤਾਂ ਵੀ ਲੱਖ ਸਵਾ ਲੱਖ ਰੁਪਈਆ ਬਣਦਾ।
ਹਾਂ।
ਠੀਕ ਹੈ ਜੀ। ਖਾਣਾ ਉਹਨੇ ਵਿਚਾਰੇ ਨੇ ਓਨਾ ਕਿਹਾ।
ਨਾਂ ਕੀ ਦੱਸਿਆ ਤੁਸੀਂ ਉਹਦਾ?
ਡੀਸੀ ਨਾਂ ਆ ਘੋੜੇ ਦਾ, 66 ਇੰਚ ਉਹਦਾ ਕੱਦ ਆ ਵੀਰੇ।
ਨਾਂ ਵੀ ਤੁਸੀਂ?
ਮੱਝੂ ਕੇ ਲਾਈਨ ਦੇ ਵਿੱਚ ਕੋਕਰੀ ਜਿਹੜੀ ਲਾਈਨ ਬਹੁਤ ਫੇਮਸ ਹੋਈ ਆ, ਉਹ ਲਾਈਨ ਦਾ ਬੱਚਾ।
ਹਾਂ।
ਰਿਜ਼ਲਟ ਸਾਰੇ ਟੌਪ ਕਲਾਸ ਆਏ ਆ। ਅਤੇ ਹੁਣ ਚਲੋ ਨਾਲੇ ਤਾਂ ਅਗਲਾ ਪੈਸੇ ਦੇ ਕੇ ਜਾਂਦਾ ਵੀਰ, ਫੀਸ ਦੇ ਕੇ ਜਾਂਦਾ, ਨਾਲੇ ਅਗਲਾ ਮਾਣ ਕਰਦਾ ਹੈ ਨਾ, ਅਗਲਾ ਹੋਰ ਨੂੰ ਵੀ ਦੱਸਦਾ ਅੱਗੇ ਵੀ ਇਹ ਸਰਦਾਰੀ ਵਾਲਾ ਹੀ ਕੰਮ ਆ।
ਹੂੰ।
ਹੋਰ ਮਤਲਬ
ਉਹਦਾ ਮੁੱਲ ਲਾਉਣੇ ਵਾਲੇ ਵੀ ਆਉਂਦੇ ਹੋਣੇ ਆ ਫਿਰ ਤਾਂ ਜਿਵੇਂ?
ਮੁੱਲ ਵੀਰ, ਮੁੱਲ ਜਦੋਂ ਆਪਾਂ ਵੇਚਦੇ ਨਹੀਂ, ਜਦੋਂ ਛੋਟਾ ਸੀਗਾ ਇਹਦੇ ਮੁੱਲ ਬਥੇਰੇ ਲੱਗਦੇ ਸੀ ਆਪਾਂ, ਪਰ ਜਾਣੀ ਵੇਚਦੇ ਨਹੀਂ।
ਹਾਂ
ਹੁਣ ਵੀ ਮੁੱਲ ਨੂੰ ਤਾਂ ਜਦੋਂ ਸਭ ਨੂੰ ਪਤਾ ਹੁੰਦਾ ਬੰਦੇ ਨੂੰ ਨਾ, ਜਿਹੜੇ ਘੋੜਿਆਂ ਵਾਲੇ ਹੁੰਦੇ ਆ ਸਰਕਲ ਵਾਲੇ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਨੂੰ ਬੰਦੇ ਨੇ ਸੇਲ ਨਹੀਂ ਕਰਨਾ, ਉਹਦੀ ਮੇਨ ਚੀਜ਼ ਆ।
ਹਾਂ।
ਜੇ ਆਪਾਂ ਘੋੜਾ ਦੇਤਾ, ਉਹ ਸਮਝ ਲਓ ਵੀ ਆਪਣਾ farm ਅਧੂਰਾ ਹੋ ਗਿਆ।
ਹੂੰ।
ਘੋੜੇ ਮੇਰੇ ਕੋਲੇ ਹੋਰ ਵੀ ਜਿਹੜੀਆਂ ਹੁਣ ਬਲੱਡ ਲਾਈਨਾਂ ਚੱਲਦੀਆਂ, ਉਹਨਾਂ ਦੇ ਵੀ ਵਛੇਰੇ ਆਏ, ਪਰ ਮੈਂ ਉਹ ਸੇਲ ਕਰ ਦਿੰਦਾ ਸੀ, ਮੈਨੂੰ ਪਤਾ ਸੀ। ਕਿਉਂਕਿ ਗੱਲ ਇੱਦਾਂ ਵੀਰੇ, ਹੁਣ ਮੰਨ ਲਓ ਵੀ ਇਨ ਬਰੀਡਿੰਗ ਹੋ ਗਈ, ਜਿੱਦਾਂ ਹੁਣ 2-3 ਲਾਈਨਾਂ ਮਸ਼ਹੂਰ ਆ, ਅਲੀਸ਼ਾਨ ਲਾਈਨ ਮਸ਼ਹੂਰ ਆ, ਸਾਰੇ ਉੱਧਰ ਉੱਧਰ ਮਿਲ ਮਿਲ ਕੇ ਇਨ ਬਰੀਡ ਹੋਈ ਜਾਂਦੀ ਆ।
ਹਾਂ। ਹੂੰ
ਇਹ ਆਪਣਾ ਅਲੱਗ ਲਾਈਨ ਦਾ ਘੋੜਾ, ਅੱਜ ਨਹੀਂ ਉਹਨਾਂ ਨੂੰ ਆਉਣਾ ਪਊਗਾ ਤਾਂ ਆਉਣ ਵਾਲੇ ਹੋਰ ਸਾਲ ਨੂੰ ਉਹਨਾਂ ਨੂੰ ਆਉਣਾ ਪੈਣਾ, ਕਿਉਂਕਿ ਆਪਣੇ ਜਿਵੇਂ ਗੋਤ ਦੇਖ ਕੇ ਅੱਗੇ ਰਿਸ਼ਤੇ ਕਰਦੇ ਸੀ, ਹੈ ਨਾ।
ਹੂੰ।
ਇਨ ਬਰੀਡ ਦਾ ਬਹੁਤ ਗਾਂਹ ਗਾਂਹ ਫਿਰ ਉਮਰਾਂ ਘਟੀ ਜਾਂਦੀਆਂ, ਬਿਮਾਰ ਠਮਾਰ ਜਾਨਵਰ ਵੱਧ ਹੁੰਦਾ, ਹੈ ਨਾ।
ਹਾਂ।
ਵੀ ਉਹ ਚੀਜ਼ ਕਰਕੇ ਵੀ ਆਪਾਂ ਕੁਛ ਸੋਚ ਕੇ ਰੱਖਿਆ ਹੋਇਆ ਬੰਦੇ ਨੂੰ ਨਾ, ਜਾਣੀ ਕੰਮ ਦੇ ਵਿੱਚ ਵੀ ਨੌਲੇਜ ਹੋਵੇ, ਥੋੜ੍ਹਾ ਜਿਹਾ ਬੰਦਾ ਪੜ੍ਹ ਲਵੇ ਚੀਜ਼ ਬਾਰੇ।
ਹੂੰ।
ਆਪਾਂ ਨੂੰ ਜਾਣੀ ਮੈਂ ਇਹ ਚੀਜ਼ ਸਮਝ ਕੇ ਮੰਨ ਲਾ ਘੋੜਾ ਗਲ ਲਾਇਆ ਪਾਲਿਆ, ਹੈ ਨਾ, ਨਹੀਂ ਵੇਚਣ ਨੂੰ ਮੈਂ ਉਹਨੂੰ ਵੇਚ ਦਿੰਦਾ ਪੈਸੇ, ਉਹਦੇ ਪੈਸੇ ਚੱਲ ਹੋਰ ਜਾਨਵਰ ਲਿਆਉਂਦਾ।
ਬਿਲਕੁਲ।
ਵੀ ਇਹ ਚੀਜ਼ ਆ, ਜਦੋਂ ਤੁਹਾਨੂੰ ਇੰਨੀ ਨੌਲੇਜ ਆ ਗਈ ਕਿਸੇ ਵੀ ਕੰਮ 'ਚ ਵੀਰ ਬੰਦੇ ਨੂੰ ਇੱਥੇ ਜਾਣੀ ਮੈਨੂੰ ਲੱਗਦਾ ਬਾਹਰ ਜਾ ਕੇ ਆਪਾਂ 20-25 ਲੱਖ ਲਾਉਂਦੇ ਹਾਂ, ਹੈ ਨਾ, ਉੱਥੇ ਜਾ ਕੇ ਕੋਈ ਵੀ ਬੰਦਾ ਲੇਬਰ ਹੀ ਕਰਦਾ, ਅਤੇ ਉਹ ਹੁਣ ਕੋਈ ਵੀ ਬੰਦਾ, ਜਾਣੀ ਮੈਨੂੰ ਲੱਗਦਾ ਵੀ ਜਿੰਨਾ ਚਿਰ ਬੰਦੇ ਨੂੰ ਨਾ ਮੰਨ ਲਓ ਕੋਈ ਦਿਮਾਗ ਲਾ ਕੇ ਬੰਦਾ ਬਿਜ਼ਨਸ ਨਹੀਂ ਕਰਦਾ, ਉਨਾ ਚਿਰ ਬੰਦਾ ਸਕਸੈਸ ਨਹੀਂ ਹੋ ਸਕਦਾ।
ਹੂੰ। ਕਿੰਨੇ ਕੁ ਤੋਂ ਹਨਾ ਜੇ ਬੰਦੇ ਨੇ ਕਿਸੇ ਨੇ ਸ਼ੁਰੂ ਕਰਨਾ ਹੈ ਵੀ ਕੋਈ ਘੱਟ ਤੋਂ ਘੱਟ ਕਹਿ ਲਓ ਵੀ ਬੰਦੇ ਨੂੰ ਵਾਧਾ ਵੀ ਦੇ ਕੇ ਜਾਵੇ ਜਾਨਵਰ, ਕਿੰਨੇ ਕੁ ਪੈਸਿਆਂ ਤੋਂ?
ਘੱਟ ਤੋਂ ਘੱਟ ਵੀਰ ਬੰਦਾ ਘੁੰਮ ਫਿਰ ਕੇ ਲਵੇ ਜਾਨਵਰ ਤਾਂ ਮੰਨ ਲਓ ਵੀ ਚਾਹੇ ਲੱਖ ਰੁਪਈਏ ਦਾ ਕੋਈ ਬਛੇਰੀ ਲੱਭ ਲਵੇ ਛੋਟੀ, ਮਿਲ ਜਾਂਦੀ ਆ, ਲੱਭ ਲਵੇ ਕਿਤੇ।
ਹਾਂ ਹਾਂ ਹਾਂ।
ਹੁਣ ਸਾਨੂੰ ਵੀ ਮਿਲੇ ਜਾਂਦੇ ਆ।
ਇਹ ਫਿਰ ਬਾਕੀ ਨਾ ਡੰਗਰਾਂ 'ਚ ਰਹਿ ਕੇ ਵਧੀਆ ਪਲ ਜਾਂਦੇ ਆ।
ਹਾਂ, ਇਹਨਾਂ ਨੂੰ ਵੀਰ ਥੋੜ੍ਹੀ ਜਿਹੀ ਨਾ ਮੰਨ ਲਓ ਵੀ ਜਿਵੇਂ ਛੋਟਾ ਜਾਨਵਰ ਆ, ਉਹਦੀ ਥੋੜ੍ਹੀ ਜਿਹੀ ਸੇਫਟੀ ਰੱਖਣੀ ਪੈਂਦੀ ਆ ਵੀ ਜਿਵੇਂ ਕੋਈ ਇੱਦਾਂ ਦੀ ਚੀਜ਼ ਨਾ ਹੋਵੇ ਜਿੱਥੇ ਉਹ ਫਸ ਜਾਵੇ, ਉਹ ਰੱਸਾ ਫਸਾ ਲਵੇ ਜਾਂ ਕੁਛ ਹੋਰ ਕਰ ਲਵੇ।
ਹਾਂ। ਹੂੰ
ਆਮ ਡੰਗਰਾਂ ਦੇ ਵਿੱਚ ਤੁਸੀਂ ਜਿਹੜੇ ਪਸ਼ੂ ਵਾਲੇ ਆਪਣੇ ਭਰਾ ਮੱਝਾਂ ਗਾਵਾਂ ਦੇ farm ਆ, ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਕ ਘੋੜੀ ਰੱਖ ਲਓ, ਚਾਹੇ ਬਛੇਰੀ ਰੱਖ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਹਾਂ ਮੇਰੀ ਅੱਜ ਦੀ ਗੱਲ ਬਈ ਰਿਕਾਰਡ ਕਰ ਲੈਣ, ਵੀ ਤੁਹਾਨੂੰ ਆਪੇ ਬਰਕਤ ਦਾ ਪਤਾ ਲੱਗ ਜੂਗਾ।
ਹੂੰ ਹੂੰ ਹੂੰ।
ਇਹ ਬਾਈ ਇਹ ਨਾ ਮੰਨ ਲਓ ਸਿਆਣੇ ਬੰਦੇ, ਮੈਂ ਬਜ਼ੁਰਗਾਂ ਕੋਲੇ ਬਹੁਤ ਬਹਿੰਦਾ, ਮੇਰੀ ਮੰਨ ਲਓ ਵੀ ਆਪ ਦੀ ਏਜ ਤੋਂ ਵੱਧ ਦਿਆਂ ਨਾਲ ਬਜ਼ੁਰਗਾਂ ਨਾਲ ਆੜੀ ਬਹੁਤ ਆ, ਕਿਉਂਕਿ ਉੱਥੋਂ ਕੁਛ ਸਿੱਖਣ ਨੂੰ ਹੀ ਮਿਲਣਾ ਆਪਾਂ ਨੂੰ।
ਸਹੀ ਗੱਲ।
ਅਤੇ ਉਹ ਦੱਸਦੇ ਆ, ਕਹਿੰਦੇ ਵੀ ਜਿਹੜਾ ਘੋੜਾ ਜਿਹਦੇ ਘਰੇ ਬੰਨ੍ਹਿਆ ਵੀ ਇਹਨੂੰ ਆਪਣਾ ਗੁਰੂ ਗੋਬਿੰਦ ਸਿੰਘ ਇੱਕ ਵਾਰੀ ਪੁੱਛਦਾ ਰਾਤ ਨੂੰ ਵੀ ਤੈਨੂੰ ਤੇਰੇ ਮਾਲਕ ਨੇ ਭੁੱਖਾ ਤਾਂ ਨਹੀਂ ਰੱਖਿਆ।
ਹਾਂ।
ਅਤੇ ਜਦੋਂ ਇਹਨੇ ਕਹਿਣਾ ਵੀ ਮੈਂ ਰੱਜ, ਮੈਨੂੰ ਖੁਸ਼ ਰੱਖਿਆ ਹੋਇਆ ਰੱਜ ਗਿਆ, ਅਤੇ ਫਿਰ ਉਹ ਬੰਦਾ ਕਿਵੇਂ ਭੁੱਖਾ ਰਹਿ ਜੂਗਾ। ਇਹ ਸੱਚਾਈ ਹੈ, ਗ੍ਰੰਥਾਂ 'ਚ ਪੁਰਾਣਿਆਂ 'ਚ ਲਿਖਿਆ ਹੋਇਆ।
ਕਿਆ ਬਾਤ। ਹੂੰ
ਜਿਹਨੇ ਹੁਣ ਨਹੀਂ ਮੰਨਣਾ ਉਹ ਤਾਂ ਵੀਰ ਫਿਰ ਮੰਨ ਲਓ ਵੀ ਉਹਨੂੰ ਤਾਂ ਕੀ ਕਹਿ ਸਕਦੇ ਹਾਂ ਆਪਾਂ। ਆਪਾਂ ਨੂੰ ਇਹ ਚੀਜ਼ਾਂ 'ਤੇ ਯਕੀਨ ਆ, ਆਪਾਂ ਇਹ ਚੀਜ਼ਾਂ ਦਾ ਬਈ ਰਿਜ਼ਲਟ ਵੀ ਕੱਢਿਆ। ਕੋਈ ਕੰਮ ਮੰਨ ਲਓ ਘੋੜੇ ਇੱਦਾਂ ਦੇ ਆ, ਆਪਣੇ ਕੋਲ ਇੱਦਾਂ ਦੇ ਵੀ ਘੋੜੇ ਆਏ ਆ ਵੀ ਕਈ ਵਾਰੀ ਤੁਸੀਂ ਚੀਜ਼ਾਂ ਕੀਮਤ 'ਤੇ ਵੀ ਨਹੀਂ ਖਰੀਦ ਸਕਦੇ, ਪੈਸੇ ਨਾਲ ਵੀ ਨਹੀਂ ਖਰੀਦ ਸਕਦੇ। ਹੁਣ ਤੁਸੀਂ ਕੋਈ ਚੀਜ਼, ਮੈਂ ਤੁਹਾਡੀ ਕੋਈ ਚੀਜ਼ ਖਰੀਦਣੀ ਆ, ਤੁਸੀਂ ਵੇਚਣੀ ਓ ਨਹੀਂ, ਮੈਂ ਕਿਵੇਂ ਖਰੀਦ ਲੂੰਗਾ?
ਹੂੰ
ਘੋੜਿਆਂ ਦੀ ਨਹੀਂ, ਹੋਰ ਕੋਈ ਪ੍ਰਾਪਰਟੀ ਦੀ ਜਾਂ ਕੋਈ ਹੋਰ ਗੱਲ ਕਰਦਾ। ਇਹ ਇੱਦਾਂ ਦੇ ਵੀ ਘੋੜੇ ਆ ਵੀ ਜਿੱਥੇ ਕਿਤੇ ਪੈਰ ਪਾ ਤਾ, ਜਿੱਥੇ ਪਿੱਛੇ ਵੀ ਰਹੇ ਉੱਥੇ ਵੀ ਸਿਰਾ ਕਰਾਉਂਦੇ ਆਏ, ਆਪਣੇ ਕੋਲੇ ਆਏ, ਆਪਾਂ ਨੂੰ ਉਹ ਮੰਨ ਲਓ ਕੋਈ ਚਾਹੇ ਕੁਝ ਵੀ ਮੰਨ ਲਓ ਲਾ ਲਓ ਵੀ ਉਹ ਆਉਂਦੀ ਸਾਰ ਬੰਦੇ ਕਹਿ ਗਏ ਵੀ ਆਪ ਆਈ ਆ ਸਾਡੀ ਚੀਜ਼ ਖਰੀਦ ਲਓ।
ਹੂੰ। ਕਿਆ ਬਾਤ ਹੈ।
ਵੀ ਇਹ ਇੱਦਾਂ ਦੀ ਚੀਜ਼ ਆ, ਜਿਹਨੇ ਹੁਣ ਨਹੀਂ ਯਕੀਨ ਕਰਨਾ ਵੀਰ ਹੈ ਨਾ, ਉਹਨੂੰ ਬੰਦੇ ਨੂੰ ਆਪਾਂ ਕੀ ਕਹਿ ਸਕਦੇ ਹਾਂ।
ਹੂੰ
ਯਾਨੀ ਮੈਨੂੰ ਲੱਗਦਾ ਬਈ ਘੋੜੇ ਜਿਹੜੇ ਬੰਦੇ ਰੱਖ ਲਏ ਉਹ ਛੇਤੀ ਛੇਤੀ ਇੱਕ ਤਾਂ ਬਾਹਰ ਨਹੀਂ ਜਾਂਦੇ, ਬਾਹਰ ਜਾਣਗੇ ਉਹਨਾਂ ਦਾ ਦਿਲ ਨਹੀਂ ਲੱਗਣਾ।
ਹੂੰ।
ਇੱਥੇ ਮੇਲੇ ਲੱਗਦੇ ਆ, ਹੁਣ ਤੁਸੀਂ ਦੇਖਦੇ ਆ ਨਾ, ਕੋਈ ਆ ਗਿਆ ਕੋਈ ਚਲੇ ਗਿਆ, ਕਿਸੇ ਕੋਲ ਆਪਾਂ ਚਲੇ ਗਏ।
ਬਿਲਕੁਲ।
ਘੋੜਿਆਂ ਵਾਲੇ ਬੰਦੇ ਨੂੰ ਮੰਨ ਲਓ ਜਾ ਕੇ ਇਹ ਫਿਕਰ ਨਹੀਂ ਵੀ ਜੇ ਮੈਂ ਕਿਤੇ 200 ਕਿਲੋਮੀਟਰ 400 ਕਿਲੋਮੀਟਰ ਦੂਰ ਚਲੇ ਗਿਆ, ਮੈਨੂੰ ਰਾਤ ਨੂੰ ਕਮਰਾ ਲੈਣਾ ਪਊ।
ਹੂੰ
ਕੋਈ ਨਾ ਕੋਈ ਬੇਲੀ ਹੁੰਦਾ ਕਿਸੇ ਨਾ ਕਿਸੇ ਕੋਲ, ਉਹਦੀ ਠਹਿਰ ਹੈਗੀ ਆ, ਰੋਟੀ ਪਾਣੀ ਦਾ ਫਿਕਰ ਨਹੀਂ ਹੈ ਨਾ।
ਹੂੰ।
ਜਿਹੋ ਜਿਹਾ ਬੰਦਾ ਉਹਨੂੰ ਉਹੋ ਜਿਹਾ ਸਮਾਨ ਅਗਾਂਹ ਮਿਲਦਾ।
ਹਾਂ,
ਵੀ ਇਹ ਆੜੀਆਂ ਦੇਖ ਲੈ ਬਈ ਸਰਕਲ। ਅਤੇ ਹੋਰ ਜਿਹੜਾ ਪੈਸਾ ਕਮਾਉਣਾ ਬਾਈ, ਬਿਜ਼ਨਸ ਕਰਨਾ, ਉਹ ਤਾਂ ਤੁਹਾਡੀ ਸੋਚ ਆ। ਤੁਸੀਂ ਜਿਹੋ ਜਿਹਾ ਮਰਜ਼ੀ ਗੁੜ ਪਾ ਲਓ, ਉਨਾ ਮਿੱਠਾ ਹੋਈ ਜਾਣਾ, ਜਿੱਥੇ ਮਰਜ਼ੀ ਬੰਦਾ ਲਿਜਾ ਸਕਦਾ। ਬਿਜ਼ਨਸ ਤਾਂ ਬੰਦੇ 'ਤੇ ਡਿਪੈਂਡ ਕਰਦਾ।
ਬਿਲਕੁਲ। ਜਿਹੜੀ ਗੱਲ ਬਾਈ ਨੇ ਹੁਣ ਲਾਸਟ 'ਚ ਕਹੀ ਆ ਨਾ ਵੀ ਜਿੱਥੇ ਮਰਜ਼ੀ ਚਲੇ ਜਾਵੇ ਘੋੜਿਆਂ ਵਾਲਾ ਬੰਦਾ, ਉਹਨੂੰ ਕੋਈ ਨਾ ਕੋਈ ਉਹਦਾ ਚਾਹਣ ਵਾਲਾ ਲਾ ਲਓ, ਉਹਦਾ ਬੇਲੀ ਲਾ ਲਓ, ਟੱਕਰੇ ਜਾਣਾ। ਬਹੁਤ ਲੋਕਾਂ ਕੋਲੇ ਨਾ ਅਸਲ ਦੇ ਵਿੱਚ ਪੈਸਾ ਵੀ ਚੰਗਾ ਆ ਜਾਂਦਾ, ਕਾਰੋਬਾਰ ਉਹਨਾਂ ਦੇ ਬਹੁਤ ਸਿਖਰਾਂ 'ਤੇ ਪਹੁੰਚ ਜਾਂਦੇ ਨੇ, ਪਰ ਅਸਲ 'ਚ ਕਾਰੋਬਾਰ ਹੁੰਦੇ ਇਹੋ ਜਿਹੇ ਨੇ ਕਿ ਬੰਦਾ ਇੱਕ ਕਰਦਾ ਹੁੰਦਾ, ਬੰਦੇ ਨੂੰ ਸਵਾਦ ਜਿਹਾ ਨਹੀਂ ਆਉਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਸੋ ਉਹ ਹਿਸਾਬ ਨਾਲ ਘੋੜਿਆਂ ਦਾ ਕੰਮ ਜੇ ਕਿਸੇ ਨੇ ਕਰਨਾ, ਸ਼ੌਂਕ ਰੱਖਦੇ ਹੋ ਹਨਾ, ਤਾਂ ਤੁਸੀਂ ਬਾਈ ਕੋਲੋਂ ਵੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਤੋਂ ਬਿਨਾਂ ਤੁਹਾਡੇ ਮਨ 'ਚ ਕੋਈ ਸਵਾਲ ਆ ਨਾ, ਅਸੀਂ ਨੰਬਰ ਵੀ ਜ਼ਰੂਰ ਚਲਾਵਾਂਗੇ ਬਾਈ ਦਾ। ਮੈਂ ਵੀ ਬਾਈ ਟਾਈਮ ਦਿੱਤਾ ਹਨਾ, ਬਹੁਤ ਧੰਨਵਾਦ। ਕੋਈ ਗੱਲ ਰਹਿ ਗਈ ਤਾਂ ਜ਼ਰੂਰ ਹਨਾ ਤੁਸੀਂ।
ਬਹੁਤ ਤੁਹਾਡਾ ਧੰਨਵਾਦ ਵੀਰ। ਗੱਲ ਵੀਰ ਕੋਈ ਮਤਲਬ ਕੋਈ ਵੀ ਬੰਦਾ ਆਪਾਂ ਨੂੰ ਫੋਨ ਕਰਕੇ, ਕੋਈ ਇਹੋ ਜਿਹਾ ਘੋੜਿਆਂ ਵਾਲਾ ਬੰਦਾ ਨਹੀਂ ਹੋਊਗਾ ਜਿਹੜਾ ਤੁਹਾਨੂੰ ਨਹੀਂ ਦੱਸੂਗਾ।
ਹਾਂ ਹਾਂ
ਸਾਨੂੰ ਵੀ ਕਈ ਪੁਰਾਣੇ ਬੰਦੇ ਨਾ, ਅਸੀਂ ਪੁੱਛੀ ਜਾਈਏ ਉਹਨਾਂ ਨੂੰ ਕੁਛ ਚੁੱਪੇ ਹੋ ਜਾਂਦੇ ਆ ਵੀ ਸਾਤੇ ਕੁਛ ਦੱਸ ਨਾ ਹੋ ਜਾਵੇ।
ਹੂੰ ਹਾਂ
ਪਰ ਸਾਡੀ ਸੋਚ ਇਹੀ ਜੀ, ਅਸੀਂ ਚਲੋ ਹੋਰ ਵੀ ਮਹਾਰਾਜ ਦੀ ਕਿਰਪਾ, ਹੋਰ ਵੀ ਆਪਣੇ ਕਾਰੋਬਾਰ ਆ ਵੀ ਜਾਣੀ ਸਾਨੂੰ ਇਹ ਲੱਗਦਾ ਵੀ ਜੇ ਅਸੀਂ ਦੱਸਦੇ ਹਾਂ ਕਿਸੇ ਨੂੰ ਤਾਂ ਸਾਡੇ ਕੰਮ 'ਚ ਵਾਧਾ ਹੁੰਦਾ।
ਹੂੰ
ਕੋਈ ਵੀ ਬੰਦਾ ਕੁਛ ਵੀ ਘੋੜਿਆਂ ਬਾਰੇ ਪੁੱਛ ਲਵੇ, ਆਪਾਂ ਉਹਨਾਂ ਨੂੰ ਦੱਸਾਂਗੇ, ਤਰੀਕੇ ਵੀ ਦੱਸ ਦਾਂਗੇ ਵੀ ਤੁਸੀਂ ਕਿਵੇਂ ਜਾਨਵਰ ਲਿਆਉਣਾ, ਕਿਵੇਂ ਕਰਨਾ, ਉਹ ਅੱਗੇ ਉਹਨਾਂ ਦੀ ਹਿੰਮਤ ਆ, ਅੱਗੇ ਕਿਸਮਤ ਵੀ ਹੁੰਦੀ ਆ, ਹਨਾ।
ਹੂੰ
ਹੁਣ ਤੁਸੀਂ ਮੰਨ ਲਓ ਕੋਈ ਚੀਜ਼ ਵੀਰੇ ਤੁਹਾਡੇ ਕੋਲੇ ਘੋੜੀ ਆ ਕੋਈ, ਜੇ ਹੁਣ ਤੁਸੀਂ ਮੈਨੂੰ ਦੇ ਕੇ ਖੁਸ਼ ਆ, ਹਨਾ, ਤਾਂ ਉਹ ਮੰਨ ਕੇ ਚਲੋ ਆਪਣੀ ਬੌਂਡਿੰਗ ਆ ਬੰਦੇ ਨਾਲ, ਕਿਵੇਂ ਤੁਹਾਡੀ ਡੀਲਿੰਗ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ।
ਹੂੰ
ਪਰ ਜਾਣੀ ਇਹ ਕੰਮ ਦੇ ਵਿੱਚ ਕਿਸੇ ਨੇ ਵੀ ਆਉਣਾ ਬਾਈ, ਜਦੋਂ ਮਰਜ਼ੀ ਆਪਾਂ ਨੂੰ ਫੋਨ ਲਾ ਲਵੇ, ਕੋਈ ਚੱਕਰ ਵਾਲੀ ਗੱਲ।
ਕਿਆ ਬਾਤ, ਬਹੁਤ ਸ਼ੁਕਰੀਆ ਵੀਰੇ, thank you so much.
ਹਾਂਜੀ, thank you ਵੀਰੇ, thank you, ਤੁਹਾਡਾ ਧੰਨਵਾਦ।